ਕਿ ਭੰਗੂ ਇੰਟਰਨੈਸ਼ਨਲ ਕੋਰੀਅਰ ਸਰਵਿਸ ਵਾਲੇ ਕਰਦੇ ਨੇ ਕਮਾਲ, ਤੁਹਾਡਾ ਸਮਾਨ ਆਪਣੀ ਮੰਜ਼ਿਲ ਤੱਕ ਪਹੁੰਚੇ ਤੇਜ਼ ਸੁਰੱਖਿਅਤ ਤਰੀਕੇ ਨਾਲ, ਇਸ ਗੱਲ ਦਾ ਇਹ ਰੱਖਦੇ ਨੇ ਖਿਆਲ। ਸਾਥੀਓ, ਇਸ ਸਮੇਂ ਅਸੀਂ ਬੰਗਿਆਂ ਵਿਖੇ ਗੜਸ਼ੰਕਰ ਰੋਡ ਤੇ ਮੌਜੂਦ ਹਾਂ। ਅੱਜ ਦੀ ਵੀਡੀਓ ਵਿੱਚ ਭੰਗੂ ਇੰਟਰਨੈਸ਼ਨਲ ਕੋਰੀਅਰ ਸਰਵਿਸ ਵਾਲਿਆਂ ਨਾਲ ਗੱਲਬਾਤ ਕਰਾਂਗੇ। ਅੱਜ bullet ਜਾ ਰਿਹਾ ਜੀ, ਯੂ ਐਸ ਏ ਜਾ ਰਿਹਾ, ਔਰ ਇਹ bullet ਦੀ ਖਾਸ ਗੱਲ ਕੀ ਹੈ?
ਜੀ ਜੀ, ਯੂ ਐਸ ਏ ਜਾ ਰਿਹਾ ਇਹ। ਜੀ ਜੀ ਜੀ।
ਕਹਿੰਦੇ ਕਿ ਪੁਰਾਣਾ ਬਹੁਤ ਹੈ,
ਇਹ ਪੁੱਠੇ ਗੇਅਰਾਂ ਵਾਲਾ ਸਰ।
ਪੁੱਠੇ ਗੇਅਰਾਂ ਵਾਲਾ, ਤੇ ਤੇ ਪੁੱਠੀ
ਜੀ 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 ਜੀ। ਬਤਾਲੀ ਸਾਲ ਪੁਰਾਣਾ bullet ਆ ਸਰ ਇਹ।
ਤੇ ਉਸੇ ਕੰਟਰੀ ਜਾਣਾ ਜਿੱਥੇ ਸੜਕ ਪੁੱਠੇ ਪਾਸੇ ਚੱਲਦੀ ਆ, ਸਾਡੇ ਨਾਲੋਂ ਪੁੱਠੇ ਪਾਸੇ, ਆਪਣੇ ਖੱਬੇ ਚੱਲਦੀ, ਉਧਰ ਸੱਜੇ।
ਹਾਂਜੀ ਹਾਂਜੀ। ਜੀ ਜੀ ਸਰ।
ਚਾਲੀ ਸਾਲ ਪੁਰਾਣਾ ਹੈ ਜੀ।
bullet
ਹਾਂਜੀ, ਅਤੇ ਚਾਚੇ ਦੇ ਬੇਟੇ ਲਈ ਭੇਜ ਰਹੇ ਹਾਂ।
ਜੀ
ਚਾਰ ਮੋਟਰਸਾਈਕਲ ਉਹਦੇ ਕੋਲ ਪਹਿਲਾਂ ਖੜ੍ਹੇ ਆ, ਉਹਦਾ ਸ਼ੌਂਕ ਆ।
ਉਧਰਲੇ ਕਿ ਇੰਡੀਆ ਤੋਂ ਹੀ ਭੇਜ?
ਉਹ ਨਹੀਂ, ਉੱਧਰਲੇ ਜੀ, ਇੰਡੀਆ ਤੋਂ ਪਹਿਲਾਂ ਹੀ ਚੱਲਾ ਇਹ।
ਅੱਛਾ ਜੀ, ਅੱਛਾ ਜੀ, ਜੀ,
ਉਹਨੂੰ ਸ਼ੌਂਕ ਆ ਬਸ ਇਹ। ਅਤੇ ਤਿੰਨ ਚਾਰ ਸਾਲ ਹੋ ਚੱਲੇ ਸੀ ਇਹਨੂੰ ਰੈਡੀ ਕੀਤੇ ਨੂੰ, ਕਿ ਸਾਨੂੰ ਕੋਈ ਪ੍ਰਬੰਧ ਨਹੀਂ ਹੋ ਰਿਹਾ ਸੀ ਭੇਜਣ ਦਾ।
ਅੱਛਾ ਜੀ,
ਇਹਨਾਂ ਦੀ ਵੀਡੀਓ ਦੇਖੀ ਸੀ ਫੇਸਬੁੱਕ 'ਤੇ।
ਭੰਗੂ ਸਾਹਿਬ ਦੀ।
ਹਾਂਜੀ, ਭੰਗੂ ਸਾਹਿਬ ਦੀ, ਤਾਂ ਤਾਂ ਅਸੀਂ ਇਹਨਾਂ ਨਾਲ ਕੰਟੈਕਟ।
ਮਤਲਬ ਹੁਣ bullet ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ ਚੱਲਿਆ, ਭੰਗੂ ਸਾਹਿਬ ਨੇ ਪ੍ਰਬੰਧ ਕਰਤਾ।
ਹਾਂਜੀ।
ਪਾਪਾ ਜੀ ਰੇਟ ਬਿਲਕੁਲ ਪੂਰੀ ਮਾਰਕੀਟ 'ਚ ਪਤਾ ਕਰ ਲਿਓ, ਇੰਨਾ ਕੁ ਵਾਜਬ ਆ ਨਾ, ਦਸ ਵੀਹ ਰੁਪਏ 'ਤੇ ਕੰਮ ਕਰਦੇ ਹਾਂ ਆਪਾਂ, ਬੜੀ ਹੱਦ ਤੀਹ 'ਤੇ, ਇਸ ਤੋਂ ਵੱਧ ਨਹੀਂ।
ਹੂੰ ਹੂੰ
ਸਾਡੇ ਕੋਲ ਰੇਟ ਛੇ ਸੌ ਅੱਸੀ ਰੁਪਈਏ ਡੀ ਐਚ ਐਲ ਦਾ, ਅਸੀਂ ਸੱਤ ਸੌ ਤੀਹ, ਵੀਹ, ਦਸ 'ਤੇ ਵੀ ਕਰ ਦਈਦਾ।
ਮਤਲਬ ਜਿਹੜਾ ਤੁਹਾਡਾ ਪੰਜ ਛੇ ਸਾਲ ਦਾ ਤਜਰਬਾ, ਭੰਗੂ ਸਾਹਿਬ ਜਿਹੜੇ ਆ ਚਾਲੀ ਕਿਲੋਮੀਟਰ ਤੱਕ Free ਸਰਵਿਸ ਵੀ ਦਿੰਦੇ ਆ, ਤੁਹਾਨੂੰ ਸਰਵਿਸ ਮਿਲੀ?
ਹਾਂਜੀ, ਨਹੀਂ, ਸਾਨੂੰ ਸੱਠ ਕਿਲੋਮੀਟਰ ਤੱਕ Free ਦੇ ਦਿੱਤੀ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਭੰਗੂ ਸਾਹਿਬ, ਇਹ ਤਾਰੀਫ ਵਾਲੀ ਗੱਲ ਹੈ। ਅੱਛਾ, ਸੱਠ ਕਿਲੋਮੀਟਰ ਤੱਕ Free ਸਰਵਿਸ, ਇਹ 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 ਕਿਸ ਤਰੀਕੇ ਦਿਮਾਗ 'ਚ ਗੱਲ ਆਈ ਜੀ?
ਚਲੋ ਭਾਜੀ, thank you ਭਾਜੀ। ਭਾਜੀ ਚਲੋ ਸਾਰੇ ਕਮਾਉਣ ਨੂੰ ਬੈਠੇ ਆ, ਆਪਾਂ ਤਾਂ ਇਹ ਹੈ ਕਿ ਚਾਲੀ ਕਿਲੋਮੀਟਰ ਤੱਕ ਪਹਿਲਾਂ ਵੀ ਅਸੀਂ Free ਚੱਕਦੇ ਸੀ।
ਹੂੰ ਹੂੰ
ਭਾਜੀ ਕਹਿੰਦਾ ਵੀ ਬਾਰਿਸ਼ ਪੈਂਦੀ ਆ, ਵੀ ਪਹਿਲਾਂ ਆਪ ਲੈ ਕੇ
ਹੂੰ
ਅਸੀਂ ਆਪ ਆਉਣਾ।
ਆਉਣਾ ਸੀਗਾ ਇਹਨਾਂ ਨੇ।
ਜੀ
ਮੈਂ ਕਿਹਾ ਭਾਈ ਤੁਸੀਂ ਟੈਨਸ਼ਨ ਨਾ ਲਓ, ਲੜਕਾ ਇੱਕ ਨਾਲ ਜਾਏਗਾ, ਇੱਕ ਗੱਡੀ ਆਏਗੀ ਤੁਹਾਡੇ ਕੋਲੋਂ ਪਿਕਅਪ ਕਰਕੇ ਲੈ ਕੇ ਹੈਗਾ। ਯੂ ਐਸ ਏ ਕੈਨੇਡਾ ਦਾ ਸੱਤ ਸੌ ਵੀਹ ਰੁਪਏ ਕਿਲੋ, ਪਲੱਸ ਇਹਦੇ ਵਿੱਚ ਡੀ ਐਚ ਐਲ ਤੋਂ ਇਲਾਵਾ ਜੇ ਕਿਸੇ ਨੇ ਯੂ ਐਸ ਏ ਕੈਨੇਡਾ ਭੇਜਣਾ ਟਵੰਟੀ ਪਲੱਸ, ਆਪਣੇ ਕੋਲ ਛੇ ਸੌ ਰੁਪਏ ਕਿਲੋ ਵੀ ਹੈਗਾ ਆ ਅਤੇ ਯੂ ਪੀ ਐਸ ਦੇ ਵਿੱਚ। ਅਤੇ ਪਲੱਸ ਜੀ ਜੇ ਡੀ ਆਪਣੇ ਕੈਨੇਡਾ ਭੇਜਣਾ ਤੁਸੀਂ ਸਮਾਨ, ਸਾਡੇ ਕੋਲ ਛੇ ਸੌ ਰੁਪਏ ਵੀ ਕਿਲੋ ਹੈਗਾ ਜੀ ਦਸ ਪਲੱਸ ਦਾ। ਅਤੇ ਯੂ ਕੇ ਦਾ ਸਰ ਹੈਗਾ ਸਾਢੇ ਤਿੰਨ ਸੌ ਟੈਨ ਪਲੱਸ ਦਾ। ਅਤੇ ਉਸ ਤੋਂ ਇਲਾਵਾ ਜੀ ਸਾਡੇ ਕੋਲ ਫੈਡੈਕਸ ਦੇ ਵਿੱਚ ਵੀ ਹੈਗਾ ਆਸਟ੍ਰੇਲੀਆ ਦਾ ਛੇ ਸੌ ਰੁਪਏ ਕਿਲੋ, ਸਾਢੇ ਛੇ ਸੌ ਰੁਪਏ ਕਿਲੋ ਟਵੰਟੀ ਪਲੱਸ ਦਾ ਜੀ, ਟੈਨ ਪਲੱਸ ਦਾ ਸੱਤ ਸੌ ਰੁਪਏ ਕਿਲੋ ਜੀ। ਸਾਡਾ ਇੱਕ ਪਲੱਸ ਪੁਆਇੰਟ ਹੋਰ ਆ ਵੀ ਅਸੀਂ ਜੋ ਵੀ ਫੂਡ ਆਈਟਮ ਆ ਨਾ, ਖਾਣ ਪੀਣ ਦੀ ਆਈਟਮ ਆ, ਕੋਈ ਐਕਸਟਰਾ ਹਜ਼ਾਰ ਰੁਪਈਆ ਲੈਂਦਾ, ਕੋਈ ਦੋ ਹਜ਼ਾਰ ਲੈਂਦਾ ਪੂਰੇ ਬਾਕਸ ਦੇ ਉੱਤੇ। ਜੇ ਮੰਨ ਲਓ ਇਹਦੇ ਵਿੱਚ ਪਿੰਨੀਆਂ ਹੋਈਆਂ ਜਾਂ ਦੇਸੀ ਘੇ ਹੋਇਆ, ਦੇਸੀ ਘੇ ਤੇ ਥੋੜ੍ਹੇ ਲੱਗਦੇ ਆ, ਮੰਨ ਲਓ ਪਿੰਨੀਆਂ ਹੋਈਆਂ, ਬਿਸਕੁਟ ਹੋਇਆ, ਕੁਛ ਵੀ ਹੋਇਆ ਨਾ, ਜੇ ਕੈਨੇਡਾ ਚੱਲਾ ਜਾਂ ਅਮਰੀਕਾ ਚੱਲਾ, ਉਹਦੇ ਐਕਸਟਰਾ ਪੈਸੇ ਲੱਗਦੇ, ਅਸੀਂ ਉਹ ਵੀ ਨਹੀਂ ਲਈਦੇ, ਬਿਲਕੁਲ ਵੀ ਨਹੀਂ ਲੈਂਦੇ।
ਹੂੰ ਹੂੰ ਨਹੀਂ ਲੈਂਦੇ? ਨਹੀਂ, ਪਰ ਇਹ ਮੰਗੇ ਜਾਂਦੇ ਆ ਕਿ ਅਸੀਂ ਬਾਹਰ ਭੇਜ ਰਹੇ ਹਾਂ ਜੀ ਖਾਣ
ਸਾਰੇ ਭਾਜੀ ਕਿੱਲੋ ਦੋ ਕਿੱਲੋ ਦੇ ਮੰਗਦੇ ਆ। ਮੈਂ ਕਹਿੰਦਾ ਪੰਜ ਕਿੱਲੋ ਹੋਵੇ, ਸੱਤ ਕਿੱਲੋ ਹੋਵੇ, ਅਸੀਂ ਇੱਕ ਰੁਪਈਆ ਨਹੀਂ ਲਵਾਂਗੇ ਕੋਈ।
ਦੇ, ਪੈਕਿੰਗ ਦੇ, ਵੈਕਿਊਮ ਦੇ ਐਕਸਟਰਾ ਚਾਰजेस ਲੈਂਦੇ ਆ ਢਾਈ ਤਿੰਨ ਸੌ।
ਇੱਕ ਵੈਕਿਊਮ ਦਾ Free ਆ ਸਾਡੇ ਕੋਲ, ਜੇ ਦੋ ਹੋ ਜਾਣੇ ਫਿਰ ਉਹਨਾਂ ਦੀ ਮਰਜ਼ੀ ਆ, ਦੱਸ ਦੇਣਾ ਭਾਜੀ ਇਹ ਦੋ ਸੌ ਢਾਈ ਸੌ ਲੱਗਣਾ ਐਕਸਟਰਾ।
ਹੂੰ ਮੈਂ ਉਹੀ ਕਹਿੰਦਾ, ਬਾਹਰ ਤਾਂ ਇੱਕ ਵੀ Free ਨਹੀਂ ਹੈਗਾ,
ਨਹੀਂ ਨਹੀਂ, ਸਾਡਾ ਇੱਕ ਵੈਕਿਊਮ Free ਆ ਭਾਜੀ ਜੀ, ਉਹਦਾ ਕੋਈ ਖਰਚਾ ਨਹੀਂ।
ਇੱਕ ਵੈਕਿਊਮ Free ਆ। ਔਰ ਮਾਰਕੀਟ 'ਚ ਕੀ ਕੀ ਪ੍ਰਾਈਸ ਚੱਲਦਾ ਵੈਕਿਊਮ ਕਰਨ ਦਾ?
ਢਾਈ ਸੌ ਰੁਪਈਆ ਲੈਂਦੇ। ਭਾਜੀ ਪਰੇਸ਼ਾਨੀ ਹੋਵੇ ਤੁਹਾਨੂੰ, ਪੰਡੋਰਿਆ ਮਹੱਲੇ ਨੂੰ ਰਸਤਾ ਮੁੜਦਾ ਚੌਂਕ ਆ ਜੀ, ਐਡੀਡਾਸ ਸ਼ੋਰੂਮ ਦੇ ਬਿਲਕੁਲ ਸਾਹਮਣੇ ਭੰਗੂ ਕੋਰੀਅਰ ਆ ਜੀ। ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ ਤਾਂ ਮੈਨੂੰ ਕਾਲ ਜ਼ਰੂਰ ਕਰ ਲੈਣ, ਮੈਂ ਤੁਹਾਨੂੰ ਉਹਨਾਂ ਨੂੰ ਐਡਰੈਸ ਸਮਝਾ ਦੂੰਗਾ।
ਦੁਕਾਨਦਾਰ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਕਿਉਂਕਿ ਆਲ ਅਰਾਊਂਡ ਦਾ ਵਰਲਡ ਲੋਕੀ ਜਿਹੜੇ ਇੱਥੇ ਆਰਡਰ ਭੇਜਦੇ, ਕਿਉਂਕਿ ਹਰ ਦੁਨੀਆ ਦੇ ਹਰ ਕੋਨੇ 'ਚ ਪੰਜਾਬੀ ਹੈਗੇ ਆ।
ਭਾਜੀ ਬਹੁਤ ਜੁੜੇ ਭਾਜੀ। ਮੈਂ ਤਾਂ ਕਹਿੰਦਾ ਸਾਡਾ ਤਾਂ, ਮੈਨੂੰ ਤਾਂ ਇਹ ਆ ਭਾਜੀ, ਦੁਕਾਨਦਾਰ ਨੂੰ ਵੀ ਚਲੋ ਅਸੀਂ ਜੋ ਵੀ ਮਾਰਜਨ ਦਿੰਦੇ ਆ, ਰੇਟ ਦਿੰਦੇ, ਉਹ ਤਾਂ ਠੀਕ ਹੈ ਠੀਕ ਹੈ। ਅਸੀਂ ਤਾਂ ਯਾਰ ਕਸਟਮਰ, ਮੈਨੂੰ ਤਾਂ ਇਹ ਆ ਜਿਹੜਾ ਮੇਰਾ ਇੱਕ ਕਸਟਮਰ ਆ ਉਹਨੂੰ ਦਸਾਂ ਨੂੰ ਦੱਸਦਾ ਵੀ ਉੱਥੇ ਜਾਈ ਯਾਰ, ਹੋਲਸੇਲ ਰੇਟ ਹੀ ਆ, ਮਤਲਬ ਕਿ
ਹੋਲਸ ਹੋਲਸੇਲ ਰੇਟ ਹੀ ਆ। ਵੇ ਵਿਸ਼ਵਜੀਤ ਕੋ ਜਾ, ਵਿਸ਼ਵਜੀਤ ਕੋ ਹੋਲਸੇਲ ਰੇਟ ਹੈ।
ਬਿਲਕੁਲ ਭਾਜੀ। ਕਿੱਥੇ?
ਕਹਿੰਦੇ ਕਿ ਸਿੱਧਾ ਕੰਮ ਕਰੋ ਤਾਂ ਸਿੱਧੀਆਂ ਪੈਂਦੀਆਂ ਨੇ, ਕੰਮ ਨਹੀਂ ਕੀਤਾ ਕਦੇ ਉਲਟ। ਦੋਸਤੋ, ਆ ਭੰਗੂ ਇੰਟਰਨੈਸ਼ਨਲ ਕੋਰੀਅਰ ਸਰਵਿਸ ਵਾਲਿਆਂ ਦਾ ਇਸ ਕਰਕੇ ਵੀ ਨਾਮ ਹੈ ਕਿਉਂਕਿ ਸੁਰੱਖਿਅਤ ਤਰੀਕੇ ਨਾਲ ਤੁਹਾਡਾ ਵੱਡਾ ਸਮਾਨ, ਕਹਿ ਲਈਏ ਚਰਖਾ, ਪੀੜ੍ਹੀ, ਟਰੰਕ ਤਾਂ ਕੋਰੀਅਰ ਕਰਦੇ ਹੀ ਨੇ, ਤੇ ਹੁਣ ਨਾਲ ਦੀ ਨਾਲ ਕੋਰੀਅਰ ਕਰਨ ਲੱਗੇ ਨੇ bullet ਦੋਸਤੋ, ਨਾਲ ਦੀ ਨਾਲ ਕੋਰੀਅਰ ਕਰਨ ਲੱਗੇ ਨੇ bullet ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਭੰਗੂ ਇੰਟਰਨੈਸ਼ਨਲ ਕੋਰੀਅਰ ਸਰਵਿਸ ਵਾਲੇ ਕਰਦੇ ਨੇ ਕਮਾਲ, ਤੁਹਾਡਾ ਸਮਾਨ ਆਪਣੀ ਮੰਜ਼ਿਲ ਤੱਕ ਪਹੁੰਚੇ ਤੇਜ਼ ਸੁਰੱਖਿਅਤ ਤਰੀਕੇ ਨਾਲ, ਇਸ ਗੱਲ ਦਾ ਇਹ ਰੱਖਦੇ ਨੇ ਖਿਆਲ। ਸਾਥੀਓ, ਇਸ ਸਮੇਂ ਅਸੀਂ ਬੰਗਿਆਂ ਵਿਖੇ ਗੜਸ਼ੰਕਰ ਰੋਡ ਤੇ ਮੌਜੂਦ ਹਾਂ। ਅੱਜ ਦੀ ਵੀਡੀਓ ਵਿੱਚ ਭੰਗੂ ਇੰਟਰਨੈਸ਼ਨਲ ਕੋਰੀਅਰ ਸਰਵਿਸ ਵਾਲਿਆਂ ਨਾਲ ਗੱਲਬਾਤ ਕਰਾਂਗੇ। ਦੇਖੋ, ਅੱਜ ਕੱਲ੍ਹ ਸਮਾਂ ਇਹ ਹੈ ਅੱਜ ਕੱਲ੍ਹ ਸਮਾਂ ਇਹ ਹੈ ਕਿ ਲੋਕ ਕਹਿੰਦੇ ਕਿ ਸਮੇਂ ਦੀ ਵੈਲਿਊ ਬਹੁਤ ਹੈ, ਤੇ ਜੇਕਰ ਤੁਹਾਡਾ ਸਮਾਨ ਇੰਡੀਆ ਤੋਂ ਜਿਹੜੀ ਡੈਸਟੀਨੇਸ਼ਨ ਤੁਸੀਂ ਭੇਜਣਾ ਆ ਉੱਥੇ ਸਮੇਂ ਸਿਰ ਪਹੁੰਚ ਜਾਵੇ, ਮੁੱਲ ਤਾਂ ਪੈਂਦਾ। ਤੇ ਇਹ ਕੰਮ ਕਰਦੇ ਨੇ ਵਿਸ਼ਵਜੀਤ ਸਿੰਘ ਭੰਗੂ ਜੀ। ਵਿਸ਼ਵਜੀਤ ਸਿੰਘ ਭੰਗੂ ਹੁਣ ਦਾ ਨਾਂ ਬਹੁਤ ਹੈ ਇਸ ਇੰਡਸਟਰੀ ਵਿੱਚ, ਔਰ ਵਿਸ਼ਵਜੀਤ ਸਿੰਘ ਭੰਗੂ ਜਿਹੜੇ ਨੇ ਪੂਰੇ ਵਿਸ਼ਵ 'ਚ ਤੁਹਾਡਾ ਸਮਾਨ ਤੇਜ਼ ਤਰੀਕੇ ਨਾਲ, ਸੁਰੱਖਿਅਤ ਤਰੀਕੇ ਨਾਲ ਤੇ ਇਮਾਨਦਾਰੀ ਨਾਲ ਪਹੁੰਚਾਉਂਦੇ ਨੇ। ਗੱਲਾਂ ਬਾਤਾਂ ਬਹੁਤ ਕਰਨੀਆਂ, ਪਹਿਲਾਂ ਭਾਜੀ ਨਾਲ ਸਵਾਗਤ ਕਰ ਲਈ। ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਭੰਗੂ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਅੱਜ bullet ਜਾ ਰਿਹਾ ਜੀ, ਯੂ ਐਸ ਏ ਜਾ ਰਿਹਾ।
ਜੀ ਜੀ, ਯੂ ਐਸ ਏ ਜਾ ਰਿਹਾ ਹੈ ਜੀ। ਜੀ ਜੀ।
ਔਰ ਇਹ bullet ਦੀ ਖਾਸ ਗੱਲ ਕੀ ਹੈ? ਕਹਿੰਦੇ ਕਿ ਪੁਰਾਣਾ ਬਹੁਤ ਹੈ,
ਇਹ ਪੁੱਠੇ ਗੇਅਰਾਂ ਵਾਲਾ ਸਰ।
ਪੁੱਠੇ ਗੇਅਰਾਂ ਵਾਲਾ, ਤੇ ਤੇ ਪੁੱਠੀ
ਜੀ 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 ਜੀ। ਬਤਾਲੀ ਸਾਲ ਪੁਰਾਣਾ bullet ਆ ਸਰ ਇਹ।
ਤੇ ਉਸੇ ਕੰਟਰੀ ਜਾਣਾ ਜਿੱਥੇ ਸੜਕ ਪੁੱਠੇ ਪਾਸੇ ਚੱਲਦੀ ਹੈ, ਸਾਡੇ ਨਾਲੋਂ ਪੁੱਠੇ ਪਾਸੇ, ਆਪਣੇ ਖੱਬੇ ਚੱਲਦੀ, ਉਧਰ ਸੱਜੇ।
ਹਾਂਜੀ ਹਾਂਜੀ ਜੀ ਜੀ ਸਰ।
ਅੱਛਾ, ਬਾਹਰ ਸਾਊਂਡ ਬਹੁਤ ਹੈ, ਅੰਦਰ ਚੱਲ ਕੇ ਗੱਲ ਕਰੀਏ ਜੀ।
ਜੀ ਜੀ ਜੀ। ਚਲੋ ਆ ਜਾਓ, ਆ ਜਾਓ ਸਰ, ਆ ਜਾਓ।
ਤਾਂ ਭੰਗੂ ਸਾਹਿਬ ਕੱਲੇ ਚਰਖੇ, ਪੀੜੇ, ਟਰੰਕ ਨਹੀਂ, bullet ਤੱਕ ਯੂ ਐਸ ਏ ਭੇਜ ਦਿੰਦੇ ਆ। ਤਾਂ ਭੰਗੂ ਸਾਹਿਬ ਦੇ ਆਫਿਸ ਅੰਦਰ ਅਸੀਂ ਪਹੁੰਚ ਚੁੱਕੇ ਹਾਂ ਜੀ। ਬਾਹਰ ਬਾਰਿਸ਼ ਹੋ ਰਹੀ ਹੈ, ਭੰਗੂ ਸਾਹਿਬ ਨੇ ਸਾਨੂੰ ਕਾਫੀ ਵੀ ਪਿਲਾ ਦਿੱਤੀ ਹੈ। ਇਹ ਪਰਿਵਾਰ ਹੈ ਜੀ ਜਿਨ੍ਹਾਂ ਦਾ bullet ਜਿਹੜਾ ਯੂ ਐਸ ਏ ਜਾ ਰਿਹਾ। ਔਰ ਭੰਗੂ ਸਾਹਿਬ, ਮੈਨੂੰ ਨਾ ਵਿੱਚ ਇੱਕ ਖਿਆਲ ਆ ਗਿਆ, ਪਿਛਲੇ ਜ਼ਮਾਨੇ ਵਿੱਚ ਕਬੂਤਰ ਨੂੰ ਭੇਜਦੇ ਸੀਗੇ, ਕਬੂਤਰ ਜਾ ਜਾ ਸੁਨੇਹਾ ਲੈ ਕੇ ਜਾ, ਤੇ ਅੱਜ ਕੱਲ੍ਹ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਹੈ ਕਿ bullet ਜਾਣ ਲੱਗ ਪਏ। ਤੁਸੀਂ ਇਸ ਜ਼ਮਾਨੇ ਦੇ ਪੰਛੀ ਹੋ, ਪਰ ਬੰਦੇ ਨੂੰ ਖੁਸ਼ੀ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਸਮਾਨ ਜਿਹੜਾ ਇੱਥੋਂ ਭੇਜਿਆ ਸਹੀ ਤਰੀਕੇ ਸਮੇਂ ਸਿਰ ਪਹੁੰਚ ਜਾਵੇ।
ਜੀ ਜੀ ਸਰ ਜੀ।
ਜੀ।
ਹੁਣ ਭਾਜੀ ਹੁਣਾਂ ਦਾ ਜਿਹੜਾ bullet ਭੇਜਣਾ ਨਾ, ਹੁਣ ਤਾਂ ਤੁਸੀਂ ਵੀਡੀਓ ਲੈ ਲਈ ਬਾਹਰੋਂ, ਜਦੋਂ ਅਮਰੀਕਾ ਜਾਊਗੀ ਉਦੋਂ ਵੀ ਵੀਡੀਓ ਆਪਾਂ ਤੁਹਾਡੇ ਹੀ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਸਾਰੇ।
ਜੀ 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 ਇੱਕ ਵਾਰੀ ਪਰਿਵਾਰ ਨਾਲ ਇੰਟਰੋਡਿਊਸ ਜ਼ਰੂਰ ਕਰਾ ਦਿਓ ਜੀ।
ਜੀ ਜੀ ਭਾਜੀ ਹੁਣੀ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ ਭਾਅ ਜੀ, ਬਤਾਲੀ ਸਾਲ ਪੁਰਾਣਾ ਹੈ ਜੀ।
bullet
ਹਾਂਜੀ, ਅਤੇ ਚਾਚੇ ਦੇ ਬੇਟੇ ਲਈ ਭੇਜ ਰਹੇ ਹਾਂ।
ਜੀ।
ਚਾਰ ਮੋਟਰਸਾਈਕਲ ਉਹਦੇ ਕੋਲ ਪਹਿਲਾਂ ਖੜ੍ਹੇ ਆ, ਉਹਦਾ ਸ਼ੌਂਕ ਆ।
ਉਧਰ ਲੱਗੀ ਇੰਡੀਆ ਤੋਂ ਹੀ ਭੇਜ?
ਉਹ ਨਹੀਂ, ਉੱਧਰਲੇ ਜੀ, ਇੰਡੀਆ ਤੋਂ ਪਹਿਲਾਂ ਹੀ ਚੱਲਾ ਇਹ।
ਅੱਛਾ ਜੀ, ਅੱਛਾ ਜੀ ਜੀ।
ਉਹਨੂੰ ਸ਼ੌਂਕ ਆ ਬਸ ਇਹ। ਅਤੇ ਤਿੰਨ ਚਾਰ ਸਾਲ ਹੋ ਚੱਲੇ ਸੀ ਇਹਨੂੰ ਰੈਡੀ ਕੀਤੇ ਨੂੰ, ਕਿ ਸਾਨੂੰ ਕੋਈ ਪ੍ਰਬੰਧ ਨਹੀਂ ਹੋ ਰਿਹਾ ਸੀ ਭੇਜਣ ਦਾ।
ਅੱਛਾ,
ਇਹਨਾਂ ਦੀ ਵੀਡੀਓ ਦੇਖੀ ਸੀ ਫੇਸਬੁੱਕ 'ਤੇ।
ਭੰਗੂ ਸਾਹਿਬ ਦੀ।
ਹਾਂਜੀ, ਭੰਗੂ ਸਾਹਿਬ ਦੀ, ਤਾਂ ਤਾਂ ਅਸੀਂ ਇਹਨਾਂ ਨਾਲ ਕੰਟੈਕਟ।
ਮਤਲਬ ਹੁਣ bullet ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ ਚੱਲਿਆ, ਭੰਗੂ ਸਾਹਿਬ ਨੇ ਪ੍ਰਬੰਧ ਕਰਤਾ।
ਹਾਂਜੀ ਜੀ, ਸਭ ਕੁਛ ਮੇਰੇ ਨਾਮ 'ਤੇ ਆ ਜੀ।
ਜੀ
ਅਗਾਂਹ ਆਪਣੇ ਚਾਚੇ ਦੇ ਬੇਟੇ ਨੂੰ ਭੇਜ ਰਹੇ ਹਾਂ ਅਤੇ ਸਾਰਾ ਕੁਛ ਓਕੇ ਆ ਸਾਰਾ ਕੁਝ।
ਜੀ। ਅੱਛਾ, ਮੈਨੂੰ ਪਤਾ ਲੱਗਾ ਭੰਗੂ ਸਾਹਿਬ ਜਿਹੜੇ ਆ ਚਾਲੀ ਕਿਲੋਮੀਟਰ ਤੱਕ Free ਸਰਵਿਸ ਵੀ ਦਿੰਦੇ ਆ, ਤੁਹਾਨੂੰ ਸਰਵਿਸ ਮਿਲੀ?
ਹਾਂਜੀ, ਨਹੀਂ, ਸਾਨੂੰ ਸੱਠ ਕਿਲੋਮੀਟਰ ਤੱਕ Free ਦੇ ਦਿੱਤੀ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਭੰਗੂ ਸਾਹਿਬ, ਇਹ ਤਾਰੀਫ ਵਾਲੀ ਗੱਲ ਹੈ। ਅੱਛਾ, ਸੱਠ ਕਿਲੋਮੀਟਰ ਤੱਕ Free ਸਰਵਿਸ, ਇਹ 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 ਕਿਸ ਤਰੀਕੇ ਦਿਮਾਗ 'ਚ ਗੱਲ ਆਈ ਜੀ?
ਚਲੋ ਭਾਜੀ, thank you ਭਾਜੀ। ਭਾਜੀ ਚਲੋ ਸਾਰੇ ਕਮਾਉਣ ਨੂੰ ਬੈਠੇ ਆ, ਆਪਾਂ ਤਾਂ ਇਹ ਹੈ ਕਿ ਚਾਲੀ ਕਿਲੋਮੀਟਰ ਤੱਕ ਪਹਿਲਾਂ ਵੀ ਅਸੀਂ Free ਚੱਕਦੇ ਸੀ।
ਹੂੰ ਹੂੰ
ਭਾਜੀ ਕਹਿੰਦਾ ਵੀ ਬਾਰਿਸ਼ ਪੈਂਦੀ ਆ, ਵੀ ਪਹਿਲਾਂ ਆਪ ਲੈ ਕੇ
ਹੂੰ
ਅਸੀਂ ਆਪ ਆਉਣਾ ਜੀ।
ਆਉਣਾ ਸੀਗਾ ਇਹਨਾਂ ਨੇ।
ਜੀ।
ਮੈਂ ਕਿਹਾ ਭਾਈ ਤੁਸੀਂ ਟੈਨਸ਼ਨ ਨਾ ਲਓ, ਲੜਕਾ ਇੱਕ ਨਾਲ ਜਾਏਗਾ, ਇੱਕ ਗੱਡੀ ਆਏਗੀ ਤੁਹਾਡੇ ਕੋਲੋਂ ਪਿਕਅਪ ਕਰਕੇ ਲੈ ਕੇ ਆਏਗੀ ਇੱਥੇ।
ਅੱਛਾ, ਗੱਡੀ ਤੁਸੀਂ ਆਪ ਭੇਜੀ ਆ, ਅਰੇਂਜਮੈਂਟਸ ਵੀ ਆਪ ਕਰਦੇ ਹੋ?
ਹਾਂਜੀ ਭਾਜੀ। ਜੀ ਸਰ ਜੀ। ਅਤੇ
ਅੱਛਾ, ਮੈਂ ਨਾ ਇੱਕ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਚਰਚਾ ਬਹੁਤ ਹੈ, ਮਾਪਿਆਂ ਨੇ ਨਾਂ ਵੀ ਵਿਸ਼ਵਜੀਤ ਰੱਖਿਆ, ਪੂਰੇ ਵਿਸ਼ਵ 'ਚ ਹੁਣ ਇੱਥੋਂ ਕੋਰੀਅਰ ਵੀ ਹੋਣ ਲੱਗ ਪਏ, ਬ੍ਰਾਂਚਾਂ ਵੀ ਬਣ ਗਈਆਂ, ਇਹ ਸ਼ੁਰੂਆਤ ਕਿਵੇਂ ਹੁੰਦੀ ਹੈ, ਕਦੋਂ ਹੁੰਦੀ ਹੈ?
ਮੈਨੂੰ ਭਾਜੀ ਹੋ ਗਏ ਪੰਜ ਛੇ ਸਾਲ ਇਸ ਫੀਲਡ ਵਿੱਚ ਕੰਮ ਕਰਦੇ ਨੂੰ, ਅਤੇ ਪ੍ਰੋਪਰ ਸਵਾ ਕੁ ਸਾਲ ਹੋ ਗਿਆ ਆਪਾਂ ਇੱਥੇ ਆਪਣਾ ਪੂਰਾ।
ਜੀ। ਬ੍ਰਾਂਚਸ ਵੀ ਖੁੱਲ੍ਹ ਗਈਆਂ।
ਜੀ ਭਾਜੀ Nawanshahr ਰੇਲਵੇ ਰੋਡ ਦੇ ਉੱਤੇ ਐਡੀਡਾਸ ਸ਼ੋਰੂਮ ਦੇ ਬਿਲਕੁਲ ਮੂਹਰੇ ਅਪਰੇ ਜੀ, ਇੱਕ ਆਪਣੇ ਮਾਛੀਵਾੜਾ ਸਾਹਿਬ।
ਬ੍ਰਾਂਚਸ ਕਿੱਥੇ ਕਿੱਥੇ ਆ? ਹੂੰ ਜੀ, ਠੀਕ ਹੈ ਜੀ। ਜੀ। ਅੱਛਾ।
ਹਾਂਜੀ, ਅਤੇ ਇੱਕ ਭਾਜੀ ਹੈਗੀ ਆਪਣੀ ਥੋੜ੍ਹੇ ਦਿਨ ਹੀ ਹੋਏ ਉਹਦੀ ਓਪਨਿੰਗ, ਉਹਦੀ ਓਪਨਿੰਗ ਦੇ ਵਿੱਚ ਤੁਸੀਂ ਜ਼ਰੂਰ ਆਇਓ, ਗੜ੍ਹਸ਼ੰਕਰ।
ਜੀ ਜੀ ਠੀਕ ਹੈ ਜੀ।
ਠੀਕ ਹੈ ਜੀ। ਅਤੇ ਫਗਵਾੜੇ ਅਸੀਂ ਸਾਡੇ ਕੋਲ ਜੇ ਕੋਈ ਸੱਜਣ ਮਿੱਤਰ ਆਉਂਦਾ, ਪ੍ਰੇਮੀ ਆਉਂਦਾ, ਕਿਉਂਕਿ ਇੱਧਰੋਂ ਨਹੀਂ ਟਾਈਮ ਲੱਗਦਾ ਹੈਗਾ, ਅਸੀਂ ਆਪਣੇ ਘਰੇ ਬੁਲਾ ਲਈਦਾ ਹੈ।
ਓਕੇ,
ਠੀਕ ਹੈ ਜੀ, ਘਰ ਸਾਡੇ ਬਣਾਇਆ ਹੋਇਆ ਵਧੀਆ ਆਫਿਸ ਹੈ।
ਮਤਲਬ ਪੰਜਾਹ ਸੱਠ ਕਿਲੋਮੀਟਰ ਦੇ ਰੇਡੀਅਸ 'ਚ ਪੂਰਾ ਘੁੰਮਦੇ ਆ।
ਬਿਲਕੁਲ ਜੀ ਬਿਲਕੁਲ। ਨਾ ਭਾਜੀ ਬਹੁਤ ਦੂਰ ਦੂਰ ਤੱਕ, ਚੰਡੀਗੜ੍ਹ, ਖਰੜ
ਅੱਛਾ, ਨਹੀਂ ਮਤਲਬ ਆਰਡਰ ਤਾਂ ਆਉਂਦੇ ਆ, ਪਰ ਉਹਦਾ ਆਫਿਸ ਜਿਹੜਾ ਬਣ ਗਿਆ।
ਆਫਿਸ ਬਣ ਗਿਆ। ਹਾਂਜੀ, ਰੇਡੀਏਸ਼ਨ ਵੀ ਆਪਾਂ ਸੱਠ ਸੱਤਰ ਕਿਲੋਮੀਟਰ ਦਾ ਪੂਰਾ ਦਾਇਰਾ।
ਜੀ
ਫਿਰ ਇਹ ਤਾਂ ਭਾਜੀ ਵਧੀ ਜਾਣਾ, ਇਹ ਘਟਣਾ ਨਹੀਂ ਹੈਗਾ ਇਹ।
ਜੀ ਜੀ। ਅੱਛਾ ਭੰਗੂ ਸਾਹਿਬ, ਮੈਂ ਮੌਕੇ ਤੇ ਆ ਕੇ ਦੇਖ ਲਿਆ, ਤੁਹਾਡੀ ਤਬੀਅਤ ਬੜੀ ਖੁਸ਼ਨੁਮਾ ਹੈ, ਆਹ ਤੁਹਾਡਾ ਪਰਿਵਾਰ ਹੀ ਬਣ ਗਿਆ, ਤੁਸੀਂ ਆਪਸ 'ਚ ਗੱਲਾਂ ਵੀ ਕਰ ਰਹੇ ਸੀਗੇ ਔਰ ਭਾਜੀ ਹੁਣੀ ਵੀ ਕਹਿ ਰਹੇ ਸੀਗੇ, ਕਹਿੰਦੇ ਕਿ ਅਸੀਂ ਹੋਰ ਮੋਟਰਸਾਈਕਲ ਭੇਜਣੇ, ਸਾਡੇ ਰਿਸ਼ਤੇਦਾਰ ਜਿਹੜੇ ਆ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਹੋਰ ਕੰਟਰੀਆਂ 'ਚ ਵੀ ਬੈਠੇ ਆ।
ਜੀ।
ਪਰ ਮੈਂ ਇਹ ਗੱਲ ਜਾਣਨੀ ਚਾਹੁੰਦਾ ਕਿ ਭੰਗੂ ਸਾਹਿਬ ਦਾ ਜਿਹੜਾ ਇੰਟਰਨੈਸ਼ਨਲ ਕੋਰੀਅਰ ਸਰਵਿਸ ਦਾ ਕੰਮ ਹੈ, ਇਹ ਬਾਕੀਆਂ ਨਾਲੋਂ ਵੱਖਰਾ ਕਿਵੇਂ?
ਜੀ।
ਹੁਣ ਇਹ ਆਏ ਆ, ਇਹ ਨਹੀਂ ਤੁਹਾਨੂੰ ਮਿਲ ਲਿਆ, ਤੁਹਾਡੀ ਮਿਲਨਸਾਰ ਨੇਚਰ ਦੇਖ ਲਈ, ਉਹ ਕਹਿ ਰਹੇ ਪਿਛਲੇ ਲੰਬੇ ਸਮੇਂ ਤੋਂ bullet ਭੇਜਣਾ ਸੀ, ਪ੍ਰਬੰਧ ਨਹੀਂ ਸੀ ਹੋ ਪਾ ਰਿਹਾ, ਤੁਸੀਂ ਪ੍ਰਬੰਧ ਵੀ ਕਰਤਾ, ਪਰ ਬਾਕੀ ਇੱਥੇ ਕਿਉਂ ਨਾ, ਤੁਸੀਂ ਬਾਕੀਆਂ ਨਾਲੋਂ ਵੱਖਰੇ ਕਿਉਂ?
ਜੀ ਜੀ।
ਭਾਜੀ ਯਾਰ, ਇੱਕ ਤਾਂ ਮੇਰੀ ਸਰਵਿਸ ਆ ਵਧੀਆ, ਸਰਵਿਸ 'ਚ ਕੰਮ ਕਰਦਾ ਮੈਂ।
ਹੂੰ ਪਹਿਲੀ ਕਿੱਕ ਤੇ ਸਟਾਰਟ ਹੁੰਦਾ ਕੰਮ?
ਇਹ ਤਾਂ ਭਾਜੀ ਅੱਧੀ ਤੇ ਵੀ ਹੋ ਜਾਂਦਾ ਆ।
ਅੱਛਾ, ਕਿ ਸੈਲਫ ਸਟਾਰਟ ਹੈ?
ਨਹੀਂ ਨਹੀਂ, ਅੱਧੀ ਕਿੱਕ ਤੇ ਹੀ ਆ।
ਠੀਕ ਹੈ ਜੀ।
ਪਹਿਲਾਂ ਤਾਂ ਆਪਣੀ ਸਰਵਿਸ ਆ ਭਾਜੀ, ਠੀਕ ਆ, ਤੇ ਨੰਬਰ ਦੋ ਤੇ ਆਪਣਾ ਰੇਟ।
ਹੂੰ ਠੀਕ ਹੈ ਜੀ।
ਮਾਪੇ ਵਿਚਾਰੇ ਜਿਹੜੇ ਸਟੂਡੈਂਟ ਬੱਚੇ ਗਏ ਆ ਨਾ, ਤੁਹਾਨੂੰ ਵੀ ਪਤਾ ਆ ਵੀ ਉੱਧਰ ਔਖੀਆਂ ਕਿੰਨੀਆਂ ਹਨਾ, ਹੈ ਨਾ।
ਜੀ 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 ਜੀ
ਮਾਪੇ ਵਿਚਾਰੇ ਬਹੁਤ ਔਖੇ ਹੋ ਕੇ ਬੱਚੇ ਨੂੰ ਭੇਜਦੇ ਪਹਿਲਾਂ, ਅਤੇ ਕੁਛ ਤਾਂ ਕੋਈ ਮਾਤੜ ਸਾਥੀ ਹੁੰਦੇ ਆ।
ਜੀ ਜੀ।
ਆਪਾਂ ਭਾਜੀ ਰੇਟ ਬਿਲਕੁਲ ਪੂਰੀ ਮਾਰਕੀਟ 'ਚ ਪਤਾ ਕਰ ਲਿਓ, ਇੰਨਾ ਕੁ ਵਾਜਬ ਆ ਨਾ, ਦਸ ਵੀਹ ਰੁਪਏ 'ਤੇ ਕੰਮ ਕਰਦੇ ਹਾਂ ਆਪਾਂ, ਬੜੀ ਹੱਦ ਤੀਹ 'ਤੇ, ਇਸ ਤੋਂ ਵੱਧ ਨਹੀਂ।
ਹੂੰ ਹੂੰ
ਸਾਡੇ ਕੋਲ ਰੇਟ ਛੇ ਸੌ ਅੱਸੀ ਰੁਪਈਏ ਡੀ ਐਚ ਐਲ ਦਾ, ਅਸੀਂ ਸੱਤ ਸੌ ਤੀਹ, ਵੀਹ, ਦਸ 'ਤੇ ਵੀ ਕਰ ਦਈਦਾ
ਹੂੰ ਮਤਲਬ ਜਿਹੜਾ ਤੁਹਾਡਾ ਪੰਜ ਛੇ ਸਾਲ ਦਾ ਤਜਰਬਾ, ਉਹ 'ਚ ਤੁਸੀਂ ਲੋਕਾਂ ਨੂੰ ਦੇਖਿਆ ਕਿ ਉਹਨਾਂ ਦੀ ਡਿਮਾਂਡ ਕੀ ਹੈ, ਹੁਣ ਉਸ ਡਿਮਾਂਡ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜੋ ਵੀ ਉਹ ਸਮਾਨ ਬਾਹਰ ਭੇਜਣਾ ਚਾਹੁੰਦੇ ਹੋ, ਪਾਕਟ ਫਰੈਂਡਲੀ ਹੋਵੇ ਉਹ।
ਜੀ। ਡਿਮਾਂਡ ਨੂੰ ਵੀ ਪੂਰਾ ਕਰਦਾ ਭਾਜੀ। ਨੰਬਰ ਦੋ 'ਤੇ ਆਪਾਂ ਘਰੋਂ ਤਾਂ ਚੱਕਦੇ ਚੱਕਦੇ ਪਹਿਲੀ ਸਰਵਿਸ ਇਹ ਹੋ ਗਈ ਕਿ ਬਜ਼ੁਰਗ ਬੰਦੇ ਹੁੰਦੇ ਵਿਚਾਰੇ, ਕੋਈ ਸਿਆਣੇ ਹੁੰਦੇ ਆ ਸਾਡੇ, ਹੁਣ ਇੰਨੀ ਬਲੈਸਿੰਗ ਮਿਲਦੀ ਹੈ ਨਾ ਜਦੋਂ ਉਹਨਾਂ ਕੋਲ ਜਾਂਦੇ ਆ, ਸਮਾਨ ਤਾਂ ਭੇਜਦੇ ਭੇਜਦੇ ਦੁਆ ਬਹੁਤ ਦਿੰਦੇ ਆ।
ਹੂੰ ਹੂੰ
ਉਹ ਕਿੱਥੇ ਵਿਚਾਰਾ ਜਾਂ ਆਟੋ ਕਰਾਊਗਾ ਜਾਂ ਟੈਕਸੀ ਕਰਾਊਗਾ ਸਾਡੇ ਤੱਕ ਲਿਆਉਣ ਲਈ, ਜਾਂ ਬੱਸੇ ਆਊਗਾ।
ਅੱਜ ਬੱਚੇ ਹੀ ਬਾਹਰ ਆ ਤਾਂ ਬਜ਼ੁਰਗਾਂ ਨੇ ਕਿਵੇਂ ਆਉਣਾ?
ਜੀ ਜੀ ਜੀ।
ਹੂੰ
ਉਦੋਂ ਬਾਅਦ ਸਾਡਾ ਇੱਕ ਪਲੱਸ ਪੁਆਇੰਟ ਹੋਰ ਆ ਵੀ ਅਸੀਂ ਜੋ ਵੀ ਫੂਡ ਆਈਟਮ ਆ ਨਾ, ਖਾਣ ਪੀਣ ਦੀ ਆਈਟਮ ਆ, ਕੋਈ ਐਕਸਟਰਾ ਹਜ਼ਾਰ ਰੁਪਈਆ ਲੈਂਦਾ, ਕੋਈ ਦੋ ਹਜ਼ਾਰ ਲੈਂਦਾ ਪੂਰੇ ਬਾਕਸ ਦੇ ਉੱਤੇ। ਜੇ ਮੰਨ ਲਓ ਇਹਦੇ ਵਿੱਚ ਪਿੰਨੀਆਂ ਹੋਈਆਂ ਜਾਂ ਦੇਸੀ ਘੇ ਹੋਇਆ, ਦੇਸੀ ਘੇ ਤੇ ਥੋੜ੍ਹੇ ਲੱਗਦੇ ਆ, ਮੰਨ ਲਓ ਪਿੰਨੀਆਂ ਹੋਈਆਂ, ਬਿਸਕੁਟ ਹੋਇਆ, ਕੁਛ ਵੀ ਹੋਇਆ ਨਾ, ਜੇ ਕੈਨੇਡਾ ਚੱਲਾ ਜਾਂ ਅਮਰੀਕਾ ਚੱਲਾ, ਉਹਦੇ ਐਕਸਟਰਾ ਪੈਸੇ ਲੱਗਦੇ, ਅਸੀਂ ਉਹ ਵੀ ਨਹੀਂ ਲਈਦੇ, ਬਿਲਕੁਲ ਵੀ ਨਹੀਂ ਲੈਂਦੇ।
ਹੂੰ ਹੂੰ ਨਹੀਂ ਲੈਂਦੇ? ਨਹੀਂ, ਪਰ ਇਹ ਮੰਗੇ ਜਾਂਦੇ ਆ ਕਿ ਅਸੀਂ ਬਾਹਰ ਭੇਜ ਰਹੇ ਜੀ ਖਾਣ।
ਸਾਰੇ ਭਾਜੀ ਕਿੱਲੋ ਦੋ ਕਿੱਲੋ ਦੇ ਮੰਗਦੇ ਆ। ਮੈਂ ਕਹਿੰਦਾ ਪੰਜ ਕਿੱਲੋ ਹੋਵੇ, ਸੱਤ ਕਿੱਲੋ ਹੋਵੇ, ਅਸੀਂ ਇੱਕ ਰੁਪਈਆ ਨਹੀਂ ਲਵਾਂਗੇ।
ਨਹੀਂ, ਕਿਹਾ ਜਾਂਦਾ ਕਿ ਬਾਕੀ ਜਗ੍ਹਾ ਜਾਓ ਕਿ ਤੁਸੀਂ ਖਾਣ ਵਾਲਾ ਪਦਾਰਥ ਭੇਜ ਰਹੇ ਆ ਜੀ, ਬਾਹਰ ਪੁੱਛਿਆ ਜਾਂਦਾ ਜੀ, ਚੈਕਿੰਗ ਹੁੰਦੀ ਹੈ ਜੀ, ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ, ਪਰ ਤੁਸੀਂ ਪੈਸੇ ਨਹੀਂ ਲੈਂਦੇ।
ਜੀ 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 ਅਸੀਂ ਨਹੀਂ ਲੈਂਦੇ ਭਾਜੀ। ਜੇ ਜ਼ਿਆਦਾ ਕੁਆਂਟਿਟੀ ਹੋਵੇ, ਮੰਨ ਲਓ ਪੱਚ ਵੀਹ ਪੱਚੀ ਕਿੱਲੋ ਹੋਵੇ, ਫੇਰ ਜੇ ਪੰਜ ਸੱਤ ਸੌ ਲੱਗਾ, ਅਸੀਂ ਉਹਨਾਂ ਨੂੰ ਦੱਸ ਦੇਣਾ ਵੀ ਭਾਜੀ ਤੁਹਾਡਾ ਲੱਗਦਾ ਆ ਜੀ, ਲੱਗਦਾ ਆ, ਫੇਰ ਲਵਾਂਗੇ, ਨਹੀਂ ਤਾਂ ਨਹੀਂ ਲਵਾਂਗੇ।
ਅੱਛਾ, ਫਿਰ ਵੀ ਪੰਜ ਸੱਤ ਸੌ ਦਾ ਮਤਲਬ ਮੀਟਰ ਹੈ। ਹੂੰ ਹੂੰ
ਨੰਬਰ ਦੋ 'ਤੇ ਇਹ ਹੋ ਗਿਆ, ਇੱਕ ਖਾਣ ਪੀਣ ਦਾ ਹੋ ਗਿਆ, ਘਰੋਂ ਸਰਵਿਸ ਦਾ ਹੋ ਗਿਆ, ਅਤੇ ਹੋ ਮੈਡੀਸਨ ਜਾਂਦੀ ਭਾਜੀ, ਬਹੁਤ ਵਧੀਆ ਤਰੀਕੇ ਨਾਲ ਜਾਂਦੀ ਆ, ਮਤਲਬ ਕਿ ਉਹ ਵੀ ਬਹੁਤ ਘੱਟ ਰੇਟ 'ਤੇ।
ਦਵਾਈਆਂ ਭੇਜਣੀਆਂ ਹੋਣ ਜੇ ਜਾਂਦੀ ਹੈ? ਹੂੰ ਅੱਛਾ, ਜਿਵੇਂ ਹੁਣ ਤੁਸੀਂ ਘਰਾਂ 'ਚ ਜਾਂਦੇ ਹੋ, ਤੁਸੀਂ ਸਮਾਨ ਲਿਆਉਂਦੇ, ਇੱਥੇ ਕਾਰਟੂਨ 'ਚ ਪੈਕ ਕਰਕੇ ਭੇਜ ਦਿੰਦੇ ਆ, ਫਿਰ ਉਹ ਵਿਸ਼ਵਾਸ ਕਿਵੇਂ ਬਣਿਆ ਰਹਿੰਦਾ ਕਿ ਤੁਸੀਂ ਘਰੋਂ ਸਮਾਨ ਚੱਕ ਕੇ ਲਿਆਏ, ਉਹਨੂੰ ਉਹਦਾ ਭਾਰ ਤੋਲਿਆ?
ਭਾਜੀ ਗੱਡੀ 'ਚ ਹੀ ਰੱਖਿਆ ਸਾਰਾ ਕੁਛ, ਕੰਡਾ ਵੀ ਗੱਡੀ 'ਚ ਹੀ ਆ, ਬਾਕਸ ਵੀ ਸਾਹਮਣੇ, ਟੇਪਾਂ ਮਾਰੀ ਦੀਆਂ, ਐਡਰੈਸ ਲੈ ਲੈਂਦਾ ਫੋਨ ਦੇ ਉੱਤੇ।
ਅੱਛਾ, ਤੇ ਜੇ ਵੈਕਿਊਮ ਕਰਨਾ ਹੋਵੇ?
ਚਲੋ ਵੈਕਿਊਮ ਵਾਲਾ ਹੈਗਾ ਜੁਗਾੜ ਆਪਣੇ ਕੋਲ।
ਉਹ ਵੀ ਨਾਲ ਹੀ ਗੱਡੀ 'ਚ?
ਨਹੀਂ, ਗੱਡੀ 'ਚ ਨਹੀਂ, ਉਹ ਆਪਣੇ ਕੋਲ ਇੱਥੇ ਹੈਗਾ, ਆਪਾਂ ਉਹਨਾਂ ਨੂੰ ਨਾਲ ਲੈ ਆਈਦਾ।
ਅੱਛਾ ਜੀ। ਹੂੰ
ਭਾਜੀ ਇੱਕ ਦਿਨ ਡਿਲੇ ਕਰ ਲਓ, ਜਾਂ ਸਕੂਟਰੀ 'ਤੇ ਆ ਜਾਓ, ਮੋਟਰਸਾਈਕਲ 'ਤੇ ਆ ਜਾਓ, ਆਪਾਂ ਤੁਹਾਡੇ ਸਾਹਮਣੇ ਵੈਕਿਊਮ ਵੀ ਕਰ ਦਾਂਗੇ।
ਤੇ ਕਾਰਟੂਨ ਦੇ ਪੈਕਿੰਗ ਦੇ, ਵੈਕਿਊਮ ਦੇ ਐਕਸਟਰਾ ਚਾਰजेस ਲੈਂਦੇ ਆ ਢਾਈ ਤਿੰਨ ਸੌ ਰੁਪਏ?
ਔਰ ਕੋਈ ਗੱਲ ਇੱਕ ਵੈਕਿਊਮ ਦਾ Free ਆ ਸਾਡੇ ਕੋਲ, ਜੇ ਦੋ ਹੋ ਜਾਣਗੇ ਫਿਰ ਉਹਨਾਂ ਦੀ ਮਰਜ਼ੀ ਆ, ਦੱਸ ਦੇਣਾ ਭਾਜੀ ਇਹ ਦੋ ਸੌ ਢਾਈ ਸੌ ਲੱਗਣਾ ਐਕਸਟਰਾ।
ਹੂੰ ਮੈਂ ਉਹੀ ਕਹਿੰਦਾ, ਬਾਹਰ ਤਾਂ ਇੱਕ ਵੀ Free ਨਹੀਂ ਹੈਗਾ।
ਨਹੀਂ ਨਹੀਂ, ਸਾਡਾ ਇੱਕ ਵੈਕਿਊਮ Free ਆ ਭਾਜੀ ਜੀ, ਉਹਦਾ ਕੋਈ ਖਰਚਾ
ਇੱਕ ਵੈਕਿਊਮ Free ਆ। ਔਰ ਮਾਰਕੀਟ 'ਚ ਕੀ ਕੀ ਪ੍ਰਾਈਸ ਚੱਲਦਾ ਵੈਕਿਊਮ ਕਰਨ ਦਾ?
ਢਾਈ ਸੌ ਰੁਪਈਆ ਲੈਂਦੇ ਜੀ।
ਢਾਈ ਸੌ ਰੁਪਈਆ ਅੱਛਾ, ਤੁਸੀਂ ਵੈਕਯੂਮ ਦਾ ਪਹਿਲੀ ਵਾਰ ਕੋਈ ਚਾਰਜੇਸ ਨਹੀਂ?
ਇੱਕ ਵੈਕਿਊਮ
ਦੂਜੀ ਹੂੰ ਓਕੇ।
ਇੱਕ ਵੈਕਿਊਮ ਦਾ ਕੋਈ ਖਰਚਾ ਨਹੀਂ, ਉਹ ਨਹੀਂ ਕੋਈ ਲੈਣਾ ਹੈਗਾ ਆਪਾਂ। ਜੇ ਦੋ ਹੋਣ, ਤਿੰਨ ਹੋਣ, ਫਿਰ ਆਪਾਂ ਦੱਸ ਦਈਦਾ ਭਾਜੀ, ਉਹ ਵੀ ਦੋ ਸੌ 'ਚ ਕਰਦੇ ਅਸੀਂ।
ਹੂੰ ਟਰੈਕ ਕਿਵੇਂ ਕਰ ਸਕਦੇ ਆ ਜਦੋਂ ਤੁਸੀਂ ਇੱਥੋਂ ਸਮਾਨ ਭੇਜ ਦਿੱਤਾ ਬਾਹਰ, ਉਹਨੂੰ ਟਰੈਕ ਕਿਵੇਂ ਕਰ ਸਕਦੇ ਜਿਹੜੇ
ਹਰੇਕ ਸਾਈਡ ਦੀ ਵੱਖਰੀ ਵੱਖਰੀ, ਡੀ ਐਚ ਐਲ ਦੀ ਵੱਖਰੀ ਸਾਈਡ ਆ, ਫੈਡਐਕਸ ਦੀ ਵੱਖਰੀ ਆ, ਯੂ ਪੀ ਐਸ ਦੀ ਵੱਖਰੀ ਆ, ਡੀ ਪੀ ਡੀ ਦੀ ਵੱਖਰੀ ਆ ਸਰ। ਉਹਨਾਂ ਦੇ ਗੂਗਲ 'ਤੇ ਲਿੰਕ ਬਣੇ ਹੋਏ ਆ, ਕਸਟਮਰ ਨੂੰ ਦੱਸ ਦਈਦਾ ਵੀ ਸਾਡੇ ਕੋਲ ਟਰੈਕ ਨੰਬਰ ਜਿਹੜਾ ਅਸੀਂ ਤੁਹਾਨੂੰ ਦੇ ਤਾ, ਇਹ ਗੂਗਲ 'ਚ ਪਾਓ, ਤੁਹਾਨੂੰ ਇੱਥੋਂ ਜਦੋਂ ਨਿਕਲਣਾ ਦਿੱਲੀਓਂ ਤੁਹਾਨੂੰ ਆਪਣੇ ਆਪ ਸ਼ੋਅ ਹੋ ਜਾਣਾ ਕਿੱਥੇ ਕਿੱਥੇ ਪਹੁੰਚ ਗਿਆ।
ਤੁਸੀਂ ਟਰੈਕ ਕਰ ਸਕਦੇ ਹੋ?
ਅਸੀਂ ਵੀ ਕਰ ਦਈਦਾ ਆ, ਅਸੀਂ ਜੇ ਕਸਟਮਰ ਨੂੰ ਨਹੀਂ ਕਰਨਾ ਹੁੰਦਾ ਅਸੀਂ ਕਰਕੇ ਦੱਸੀਦਾ ਆ।
ਹੂੰ
ਨੰਬਰ ਦੋ 'ਤੇ ਜੇ ਕਿਤੇ ਰੁਕ ਵੀ ਜਾਵੇ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਫਿਰ ਉਹ ਸਾਨੂੰ ਦੱਸਦੇ ਆ, ਅਸੀਂ ਫਿਰ ਇੱਧਰੋਂ ਮੇਲ ਪਾ ਕੇ ਕਢਾਈਦਾ ਜੀ।
ਹੂੰ ਅੱਛਾ, ਕਈ ਵੇਲੇ ਨਾ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ ਤੇ ਜਿਨ੍ਹਾਂ ਨੇ ਕੋਰੀਅਰ ਕਰਨਾ ਹੁੰਦਾ, ਉਹਨਾਂ ਦੀ ਡਿਮਾਂਡ ਹੁੰਦੀ ਕਿ ਤੇਜ਼ੀ ਨਾਲ ਸਾਡਾ ਸਮਾਨ ਪਹੁੰਚ ਜਾਵੇ, ਸੁਰੱਖਿਅਤ ਤਰੀਕੇ ਪਹੁੰਚ ਜਾਵੇ। ਫਿਰ ਕਹਿੰਦੇ ਕਿ ਜਦੋਂ ਅਸੀਂ ਕਈ ਵੇਲੇ ਕਿਸੇ ਕੋਰੀਅਰ ਸਰਵਿਸ ਵਾਲੇ ਕੋਲ ਜਾਂਦੇ ਨਾ, ਉਹਨੂੰ ਕਹਿੰਦੇ ਆ ਕਿ ਤੇਜ਼ੀ ਨਾਲ ਪਹੁੰਚਾ ਦਿਓ, ਉਹ ਪੈਸੇ ਵੀ ਕਹਿੰਦੇ ਬਹੁਤ ਤੇਜ਼ ਤੇਜ਼ ਮੰਗ ਲੈਂਦੇ ਆ, ਬਹੁਤ ਜ਼ਿਆਦਾ ਮੰਗ ਲੈਂਦੇ ਆ।
ਨਹੀਂ ਨਹੀਂ ਭਾਜੀ, ਉਹ ਮੈਂ ਤੁਹਾਨੂੰ ਇਹੀ ਮੈਂ ਤੁਹਾਨੂੰ ਦੱਸਿਆ ਨਾ ਵੀ ਡੀ ਐਚ ਐਲ ਦਾ ਰੇਟ ਤੁਸੀਂ ਮਾਰਕੀਟ 'ਚ ਪਤਾ ਕਰੋ, ਕੋਈ ਅੱਠ ਸੌ ਲੈਂਦਾ, ਕੋਈ ਸਾਢੇ ਸੱਤ ਸੌ ਲੈਂਦਾ, ਇਹ ਸੱਤ ਸੌ ਵੀਹ ਨੂੰ ਕਰ ਦੇਦਾ।
ਐਦਾਂ ਤਾਂ ਨਹੀਂ ਕੁਛ ਹੁੰਦਾ? ਕਿੰਨੇ ਕਿੰਨੇ ਕਿੰਨੀ ਕੁਆਂਟੀਟੀ ਦਾ?
ਦਸ ਪਲੱਸ ਦਾ, ਦਸ ਕਿਲੋ ਤੋਂ ਉੱਤੇ।
ਦਸ ਪਲੱਸ, ਸੱਤ ਸੌ ਅੱਠ ਸੌ।
ਹਾਂਜੀ, ਬਿਲ ਸਾਢੇ ਸੱਤ ਸੌ ਤੋਂ ਉੱਤੇ ਭਾਜੀ।
ਤੁਸੀਂ ਕੀ ਚਾਰਜ ਕਰਦੇ ਹੋ?
ਅਸੀਂ ਸੱਤ ਸੌ ਦਸ ਕਰ ਲਈਦਾ, ਵੀਹ ਕਰ ਲਈਦਾ।
ਚਾਲੀ ਰੁਪਏ ਦਾ ਫਰਕ ਪੈ ਜਾਂਦਾ।
ਚਾਲੀ ਕਿਉਂ ਭਾਜੀ, ਜਿਹੜਾ ਅੱਠ ਸੌ ਲੈਂਦਾ ਪਿਆ ਇਸ ਵੇਲੇ
ਹਾਂ, ਨੱਬੇ ਰੁਪਏ ਦਾ ਫਰਕ ਹੈ। ਤੇ ਤੇ ਜਿਨ੍ਹਾਂ ਨੇ ਬਾਹਰ ਭੇਜਣਾ, ਉਹਨਾਂ ਨੇ ਇੱਕ ਵਾਰ ਤਾਂ ਭੇਜਣਾ ਨਹੀਂ, ਬਾਰ-ਬਾਰ ਭੇਜਦੇ ਆ।
ਸੀਨੇ ਭਾਜੀ। ਇਹ ਮੈਂ ਤੁਹਾਨੂੰ ਦੱਸਾਂ ਹੁਣ ਭਾਜੀ, ਤੁਹਾਡੇ ਰੇਲਵੇ ਰੋਡ 'ਤੇ ਆ ਅਨਮੋਲ ਭਾਜੀ ਹੋਣੀ ਆ ਮਿੱਤਰ ਆਪਣਾ, ਉਹਨਾਂ ਦੀ ਸ਼ਗਨ ਵੈਡਿੰਗ ਕਾਰਡ ਦੀ ਸ਼ੋਪ ਆ।
ਹੂੰ ਜੀ ਜੀ
ਉਹਨਾਂ ਇੰਨਾ ਕੁ ਪਿਆਰ ਆ ਬੰਦੇ ਨਾਲ, ਇੰਨਾ ਕੁ ਜ਼ਿਆਦਾ ਕਹਿਣ ਦੀ ਹੱਦ ਨਹੀਂ। ਉਹ ਨਹੀਂ ਕਹਿਣਾ ਮੈਂ ਸੱਤ ਸੌ ਹੀ ਦੇਣਾ, ਉਹ ਇਹਦੀ ਸੱਟ ਕੇ ਚੱਲ ਜਾਂਦਾ, ਲੈ ਲੈਂਦੇ ਭਾਜੀ, ਕੋਈ ਚੱਕਰ ਨਹੀਂ।
ਹੂੰ ਅੱਛਾ ਜੀ, ਦੁਕਾਨਦਾਰ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਕਿਉਂਕਿ ਆਲ ਅਰਾਊਂਡ ਦਾ ਵਰਲਡ ਲੋਕੀ ਜਿਹੜੇ ਇੱਥੇ ਆਰਡਰ ਭੇਜਦੇ, ਕਿਉਂਕਿ ਹਰ ਦੁਨੀਆ ਦੇ ਹਰ ਕੋਨੇ 'ਚ ਪੰਜਾਬੀ ਹੈਗੇ ਆ।
ਭਾਜੀ ਬਹੁਤ ਜੁੜੇ ਭਾਜੀ। ਮੈਂ ਤਾਂ ਕਹਿੰਦਾ ਸਾਡਾ ਤਾਂ, ਮੈਨੂੰ ਤਾਂ ਇਹ ਆ ਭਾਜੀ, ਦੁਕਾਨਦਾਰ ਨੂੰ ਵੀ ਚਲੋ ਅਸੀਂ ਜੋ ਵੀ ਮਾਰਜਨ ਦਿੰਦੇ ਹਾਂ, ਰੇਟ ਦਿੰਦੇ ਹਾਂ, ਉਹ ਤਾਂ ਠੀਕ ਹੈ ਠੀਕ ਹੈ। ਅਸੀਂ ਤਾਂ ਯਾਰ ਕਸਟਮਰ, ਮੈਨੂੰ ਤਾਂ ਇਹ ਆ ਜਿਹੜਾ ਮੇਰਾ ਇੱਕ ਕਸਟਮਰ ਆ ਉਹਨੂੰ ਦਸਾਂ ਨੂੰ ਦੱਸਦਾ ਵੀ ਉੱਥੇ ਜਾਈ ਯਾਰ, ਹੋਲਸੇਲ ਰੇਟ ਹੀ ਆ ਮਤਲਬ ਕਿ।
ਹੋਲਸ ਹੋਲਸੇਲ ਰੇਟ ਹੀ ਆ। ਵੇ ਵਿਸ਼ਵਜੀਤ ਕੋ ਜਾ, ਵਿਸ਼ਵਜੀਤ ਕੋ ਹੋਲਸੇਲ ਰੇਟ ਹੈ।
ਬਿਲਕੁਲ ਭਾਜੀ, ਕਿੱਥੇ ਦਸੂਹਾ ਮੁਕੇਰੀਆਂ, ਕਿੱਥੇ ਟਾਂਡਾ ਬਿਆਸ ਤੋਂ ਭਾਜੀ ਆਇਆ ਸੀ ਜਈ ਸਾਹਿਬ ਇੱਕ ਬਿਆਸ ਤੋਂ, ਉਹਨਾਂ ਦੀ ਭੂਆ ਜੀ ਹੋਣੀ ਬਾਬਾ ਬਕਾਲਾ ਤੋਂ, ਵੀ ਅਸੀਂ ਆਸਟ੍ਰੇਲੀਆ ਨੂੰ ਸਮਾਨ ਭੇਜਣਾ।
ਹੂੰ
ਮੈਂ ਕਿਹਾ ਆਂਟੀ ਜੀ ਕੋਈ ਗੱਲ ਨਹੀਂ, ਆ ਜਿਓ।
ਹੂੰ ਅੱਛਾ, ਇੱਕ ਸਵਾਲ ਹੋਰ ਹੈ ਵਿਸ਼ਵਜੀਤ ਭਾਜੀ ਕਿ ਜਿਹੜਾ ਸਮਾਨ ਹੈ ਉਹ ਸੁਰੱਖਿਅਤ ਤਰੀਕੇ ਪਹੁੰਚੇ। ਬਹੁਤੇ ਲੋਕ ਕਈ ਵੇਲੇ ਸ਼ਿਕਾਇਤ ਕਰ ਦਿੰਦੇ ਆ ਕਿ ਪਹਿਲਾਂ ਦਾਅਵੇ ਤਾਂ ਬਹੁਤ ਕੀਤੇ ਗਏ ਪਰ ਸਮਾਨ ਵਿੱਚੋਂ ਟੁੱਟ ਗਿਆ, ਨੁਕਸਾਨ ਹੋ ਗਿਆ ਜਾਂ ਸਮਾਨ ਪੂਰਾ ਨਹੀਂ ਪਹੁੰਚਿਆ, ਉਹਨੂੰ ਤੁਸੀਂ ਕਿਵੇਂ ਮੈਨੇਜ ਕਰਦੇ ਹੋ?
ਹੂੰ ਭਾਜੀ ਜਿਹੜਾ ਟੁੱਟ ਜਾਂਦਾ ਨਾ ਸਮਾਨ, ਟੁੱਟ ਭੱਜਦੀ ਵੈਸੇ ਕੋਈ ਭਰਪਾਈ ਨਹੀਂ ਹੁੰਦੀ, ਗਰੰਟੀ ਨਹੀਂ ਹੁੰਦੀ, ਮੈਂ ਉਹਦੇ ਵੀ ਪੈਸੇ ਦੇ ਦੇਣਾ ਉਹਨਾਂ ਨੂੰ ਜੀ।
ਹੂੰ ਹੈ
ਮੰਨ ਲਓ ਕਿ ਦੋ ਚਾਰ ਹਜ਼ਾਰ ਦਾ ਸਮਾਨ ਆ ਨਾ, ਆਪਾਂ ਦੇ ਦਈਦਾ, ਕਿਉਂਕਿ ਕਸਟਮਰ ਪਿਆਰਾ ਆਪਣਾ।
ਹੂੰ ਪਰ ਫਿਰ ਉਹ ਚੀਜ਼ ਨੂੰ ਤੁਸੀਂ ਉਹਨੂੰ ਫਿਲਟਰ ਕਿਵੇਂ ਕਰਦੇ ਹੋ ਕਿ ਟੁੱਟ ਸੱਚੀ ਟੁੱਟਿਆ ਕਿ ਨਹੀਂ ਟੁੱਟਿਆ?
ਭਾਜੀ ਹੁਣ ਕਸਟਮਰ ਰੱਖਣ ਲਈ ਬਹੁਤ ਕੁਛ ਕਰਨਾ ਪੈਂਦਾ ਜੀ।
ਹੂੰ
ਕਸਟਮਰ ਵੀ ਆਪਣਾ ਰੱਬੀ ਰੂਪ ਆ, ਆਪਾਂ ਤਾਂ ਭੈਣਾਂ ਭਰਾਵਾਂ ਵਾਂਗੂ ਸਮਝਦੇ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਮੇਰਾ
ਦੇਖੋ, ਉਹ ਕਹਿੰਦੇ ਕਿ ਕਸਟਮਰ ਰੱਬ ਰੂਪ ਹੈ, ਜੇ ਉਹਨੇ ਕਹਿ ਸਮਾਨ ਟੁੱਟ ਗਿਆ ਤਾਂ ਮੈਂ ਮੰਨ ਲਿਆ ਟੁੱਟ ਗਿਆ, ਪਰ ਕਸਟਮਰ ਕਰਨ ਵੀ ਨਹੀਂ ਲੱਗਾ ਇਦਾਂ ਨਾ।
ਬਿਲਕੁਲ ਠੀਕ ਹੈ ਜੀ। ਮਤਲਬ ਨਹੀਂ ਭਾਜੀ, ਬਹੁਤ ਚੰਗੀ ਯਾਰ। ਮੈਂ ਤਾਂ ਤੁਹਾਨੂੰ ਸਹੀ ਦੱਸਾਂ ਨਾ, ਜਿਹੜਾ ਮੈਂ ਜਿੱਥੇ ਬੈਠਾ ਨਾ, ਇੱਕ ਬੰਗਾ Nawanshahr ਜਿੰਨਾ ਵੀ ਇਹਦੇ ਆਲੇ ਦੁਆਲੇ ਫਗਵਾੜਾ ਬੈਲਟ ਜੁੜੀ ਹੈ ਨਾ, ਸਾਡੀ ਦੁਆਬਾ ਬੈਲਟ ਇੰਨੀ ਕੁ ਬੈਸਟ ਆ ਨਾ, ਇੰਨੀ ਕੁ ਵਧੀਆ ਆ, ਕਿਉਂਕਿ ਮੈਂ ਵੀ ਦੁਆਬੇ ਚੋਂ ਹੀ ਆ, ਮੇਰਾ ਗੋਸਲਾ ਪਿੰਡ ਆ, ਨਾਲੇ ਸਾਡੀ ਇੱਥੇ ਜ਼ਮੀਨ ਆ, ਘਰ ਸੀਗਾ।
ਹੂੰ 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 ਹੂੰ
ਹੁਣ ਸਾਡੇ ਚਲੋ ਬੱਚੇ ਪੜ੍ਹਦੇ ਫਗਵਾੜਾ, ਤੀਹ ਪੈਂਤੀ ਸਾਲ ਤੋਂ ਹੀ ਫਗਵਾੜਾ ਰਹਿੰਦੇ ਆ।
ਹੂੰ
ਮੈਂ ਕਹਿੰਦਾ ਭਾਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਅਸੀਂ ਕਿਹੜੇ ਇੰਨੀ ਕੁ ਵਧੀਆ ਧਰਤੀ 'ਤੇ ਅਸੀਂ ਰਹਿੰਦੇ ਹਾਂ ਨਾ, ਸਾਡੀ ਐਨ ਆਰ ਆਈ ਅਸੀਂ ਇੱਥੇ ਰੂਹ ਰੱਜੀ ਵਾਲੀ ਧਰਤੀ।
ਰੂਹ ਰੂਹ ਰੱਜੀ ਵਾਲੀ ਧਰਤੀ ਤੇ ਜੀ।
ਸਹੀ ਸਹੀ ਗੱਲ ਆ ਭਾਜੀ, ਇੰਨੀ ਵਧੀਆ ਧਰਤੀ ਸਾਡੀ।
ਉੱਦਾਂ ਹੀ ਜਿਹੜੇ ਤੁਹਾਡੇ ਕਲਾਇੰਟ ਨੇ, ਇਹਨਾਂ ਦੀ ਵੀ ਰੂਹ ਰੱਜੀ ਆ। ਅੰਕਲ ਹੁਣੀ ਸਾਨੂੰ ਪੁੱਛ ਰਹੇ ਸੀ ਕੀ ਸੇਵਾ ਕਰੀਏ, ਭਾਜੀ ਕਹਿੰਦੇ ਮੈਂ ਸੇਵਾ ਕਰਨੀ ਆ। ਫਿਰ ਅੰਕਲ ਕਹਿੰਦੇ ਤੁਸੀਂ ਤਾਂ ਨੌਜਵਾਨ, ਇਹ ਤਾਂ ਬਜ਼ੁਰਗ ਹੋ ਗਏ। ਆਪਾਂ ਕਿੰਨੀ ਉਮਰ ਆ ਦੱਸਣੀ ਨਹੀਂ, ਪਰ ਸਲਮਾਨ ਖਾਨ ਤੋਂ ਡੇਢ ਕੁ ਸਾਲ ਬੜੇ ਆ। ਸਰਵਿਸ ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਅੱਛਾ, ਚਿਹਰੇ ਤੇ ਲਾਲੀ ਬੜੀ ਆ ਤੁਹਾਡੀ, ਬੁਲਟ ਦੀਆਂ ਕਿੱਕਾਂ ਮਾਰ ਮਾਰ ਕੇ।
ਪਤਾ ਨਹੀਂ ਜੀ। ਨਹੀਂ, ਬੁਲਟ ਤਾਂ ਅਸੀਂ ਚਲਾਈ ਦਾ ਘੱਟ ਆ ਜੀ।
ਜੀ, ਆਪਣੇ ਬਾਰੇ ਜਾਣਕਾਰੀ ਦਿਓ, ਕਿਹੜਾ ਪਿੰਡ ਹੈ ਜੀ ਤੁਹਾਡਾ?
ਹਾਂ, ਸਾਡਾ ਪਿੰਡ ਹੈ ਜੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੱਜੋ ਦਿਓਤਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਫਿਰ ਇਹਨਾਂ ਦੀ ਸਰਵਿਸ ਸਹੀ ਲੱਗੀ ਜੀ? ਅੱਧੀ ਕਿੱਕ ਤੇ ਸਟਾਰਟ ਹੋ ਗਿਆ ਯਾਮਾ ਜੀ।
ਵਧੀਆ ਵਧੀਆ ਲੱਗੀ ਤਾਂ ਹੀ ਆਏ ਆ ਜੀ ਇੱਥੇ।
ਬਾਕੀਆਂ ਨੂੰ ਕੀ ਕਹੋਗੇ ਜੀ?
ਭਾਜੀ ਹੁਣੀ ਮੇ-
ਬਹੁਤ ਵਧੀਆ, ਅਸੀਂ ਤਾਂ ਕਹਿੰਦੇ ਸਾਰੇ ਇੱਥੇ ਆਓ ਜੀ, ਜੋ ਵੀ ਕਿਸੇ ਨੇ ਕੋਈ ਸਮਾਨ ਭੇਜਣਾ।
ਜੀ ਜੀ
ਇਹ ਸਾਡੇ ਡੀ ਪੀ ਸਾਹਿਬ ਨਾਲ ਆਏ ਆ ਜੀ ਇਹ।
ਜੀ, ਖਿਡਾਰੀ ਰਹੇ ਨੇ ਆਪਣੇ ਟਾਈਮ ਤੇ ਜੀ।
ਹਾਂਜੀ, ਸਪੋਰਟਸਮੈਨ ਸੀ ਕਬੱਡੀ ਦੇ ਬੜੇ ਤਗੜੇ ਜੀ। ਹਾਂਜੀ।
ਇਹਨਾਂ ਨੂੰ ਸਰਵਿਸ ਕਿਹੋ ਜਿਹੀ ਲੱਗੀ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਲੱਗੀ ਜੀ? ਕੋਈ ਦਿੱਕਤ ਪਰੇਸ਼ਾਨੀ
ਨਾ,
ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ।
ਜੀ? ਫਿਰ ਬਾਕੀਆਂ ਨੂੰ ਕੀ ਕਹੋਗੇ ਜੀ ਤੁਸੀਂ ਜਿਹੜੇ ਦੇਖ ਰਹੇ ਹੋ?
ਸਾਨੂੰ ਤਾਂ ਪਤਾ ਨਹੀਂ ਸਾਡਾ ਇੰਨਾ ਮਾਣ ਸਨਮਾਨ ਹੋਣਾ ਇੱਥੇ ਜੀ।
ਜੀ ਨਹੀਂ, ਚਲੋ ਤੁਸੀਂ ਕਾਬਲ ਹੋ ਤੇ ਤੁਸੀਂ ਕਾਬਲ ਹੋ। ਦੇਖੋ, ਗੱਲ ਮਿਲਨਸਾਰ ਨੇਚਰ ਦੀ ਹੈ। ਇਹ ਵੀ ਬੜੇ ਪਿਆਰੇ ਨੇ, ਤੁਹਾਡੇ ਨਾਲ ਥੋੜੀ ਦੇਰ 'ਚ ਹੀ ਗੱਲ ਕੀਤੀ, ਇੱਕ ਪਰਿਵਾਰਕ ਮਾਹੌਲ ਬਣ ਗਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਅਸੀਂ ਤਾਂ ਆਪ ਮਿਲਣ ਵਰਤਣ ਵਾਲੇ ਬੰਦੇ ਹਾਂ ਜੀ।
ਜੀ
ਲੁਧਿਆਣੇ ਤੋਂ, ਬਠਿੰਡੇ ਤੋਂ ਵੀ ਆਉਂਦੇ ਰਹੇ ਮੈਸੇਜ ਕੀਤਾ ਕੰਟੈਕਟ ਸਾਰਿਆਂ ਨੇ, ਪਰ ਸਾਨੂੰ ਇਹ ਵਧੀਆ ਲੱਗੇ ਸਭ ਤੋਂ।
ਹੂੰ
ਹੂੰ ਬੋਲਬਾਣੀ ਵੀ ਵਧੀਆ ਹੈ, ਹਨਾ ਜੀ?
ਹਾਂਜੀ, ਸਾਰੇ ਤਰ੍ਹਾਂ ਵਧੀਆ ਸੀ ਜੀ, ਤਾਂ ਹੀ ਆਏ ਇੱਥੇ।
ਜੀ। ਹੁਣ ਇੱਕ ਨਾ ਤੜਕਦਾ ਭੜਕਦਾ ਤਿੱਖਾ ਜਿਹਾ ਸਵਾਲ। ਹੁਣ ਅਸੀਂ ਤਾਂ ਇੱਥੇ ਬੈਠੇ ਆ, ਅਸੀਂ ਤਾਂ ਇੱਕ ਦੂਜੇ ਨਾਲ ਗੱਲਬਾਤ ਕਰ ਲਈ, ਪਹਿਲਾਂ ਵੀ ਮੀਟਿੰਗ ਹੋ ਗਈ ਆ, ਅਸੀਂ ਤਾਂ ਦੇਖ ਲਿਆ ਤੁਹਾਡੀ ਨੇਚਰ ਕਿਹੋ ਜਿਹੀ ਆ, ਅਸੀਂ ਤਾਂ ਦੇਖ ਲਿਆ ਤੁਸੀਂ ਕਿਹੋ ਜਿਹਾ ਕੰਮ ਕਰਦੇ।
ਹੂੰ ਜੀ। ਅੱਛਾ ਜੀ।
ਇੱਥੇ ਆ ਕੇ ਦੇਖ ਲਿਆ ਕਿ ਬਹੁਤ ਸਾਰਾ ਤੁਹਾਡੇ ਕੋਲ ਸਮਾਨ ਪਿਆ ਹੋਇਆ ਜਿਹੜਾ ਪਾਰਸਲ ਹੋਣਾ, ਇੱਥੇ ਪੜ੍ਹ ਵੀ ਪਾ ਰਹੇ, ਕਿਤੇ ਕੈਨੇਡਾ ਲਿਖਿਆ, ਕਿਤੇ ਆਸਟ੍ਰੇਲੀਆ ਲਿਖਿਆ, ਕਿਤੇ ਨਿਊਜ਼ੀਲੈਂਡ ਲਿਖਿਆ।
ਜੀ ਜੀ ਜੀ
ਅਸੀਂ ਤਾਂ ਦੇਖ ਲਿਆ ਕਿ ਤੁਸੀਂ ਪੂਰੇ ਵਰਲਡ 'ਚ, ਪੂਰੇ ਵਿਸ਼ਵ 'ਚ ਸਮਾਨ ਭੇਜਦੇ ਹੋ। ਪਰ ਜਿਨ੍ਹਾਂ ਦੇ ਮਨ 'ਚ ਕਿਤੇ ਸ਼ੱਕ ਰਹਿ ਜਾਂਦਾ, ਕਿਉਂਕਿ ਦੁੱਧ ਦਾ ਜਲਿਆ ਪਾਣੀ ਫੂਕ ਫੂਕ ਕੇ ਪੀਂਦਾ, ਜਿਹਦਾ ਪਹਿਲਾਂ ਕਿਤੇ ਨੁਕਸਾਨ ਹੋ ਗਿਆ, ਪਹਿਲਾਂ ਡਿਲੀਵਰੀ ਟਾਈਮ ਤੇ ਨਹੀਂ ਹੋਈ, ਜਿਹਨੂੰ ਪਹਿਲਾਂ ਪੈਸੇ ਵੱਧ ਲੱਗ ਗਏ, ਕਾਰਟੂਨ ਦੇ ਚਾਰਜਸ ਹੀ ਹੋ ਗਏ, ਜਿਨ੍ਹਾਂ ਮੁੜ ਕੇ ਰੁੱਖਾ ਬੋਲਿਆ ਗਿਆ, ਟਰੈਕ ਸਿਸਟਮ ਹੀ ਨਹੀਂ ਦਿੱਤਾ ਗਿਆ ਕਹਿ ਕੇ, ਜਿਹੜਾ ਇੱਕ ਵਾਰੀ ਹਰਾਸ ਹੋ ਗਿਆ, ਉਹਨੂੰ ਕਿਵੇਂ ਯਕੀਨ ਦਵਾਂਗੇ ਕਿ ਵਿਸ਼ਵ ਉੱਦਾਂ ਨਹੀਂ ਕਰਦਾ ਜਿੱਦਾਂ ਪਹਿਲਾਂ ਕਿਤੇ ਹੋ ਗਿਆ?
ਜੀ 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 ਜੀ। ਦੇਖੋ, ਕੰਮ ਆ ਭਾਜੀ, ਲੇਟ ਫੇਟ ਤਾਂ ਹੋ ਜਾਂਦਾ, ਜਿੱਦਾਂ ਦੀ ਸਰਵਿਸ, ਜਿੱਦਾਂ ਦਾ ਗੁੜ।
ਨਹੀਂ, ਪਰ ਲੇਟ ਵੀ ਇੱਕ ਅੱਧਾ ਦਿਨ ਹੋ ਜਾਵੇ, ਇਹ ਇਹ ਨਹੀਂ ਕਿ ਤਿੰਨ ਤਿੰਨ ਚਾਰ ਚਾਰ ਦਿਨ।
ਤੁਹਾਨੂੰ ਮੈਂ ਦੱਸਦਾ ਨਾ ਵੀ ਕਈ ਕਸਟਮਰ ਸਾਨੂੰ ਇਦਾਂ ਹੁਣ ਆ ਕੇ ਕਹਿੰਦੇ ਆ ਭਾਜੀ ਵੀ ਸਾਡਾ ਸਸਤਾ ਵੀ ਜਾਵੇ ਸਮਾਨ ਤੇ ਪਹੁੰਚ ਵੀ ਟਾਈਮ ਸਿਰ ਜਾਵੇ।
ਹੂੰ ਹੂੰ
ਹੁਣ ਉਹਨਾਂ ਨੂੰ ਇਹੀ ਭਰੋਸਾ ਦਵਾਈਦਾ, ਭਾਜੀ ਸਸਤਾ ਜਿਹੜਾ ਤੁਹਾਡਾ ਆ ਜਾਣਾ ਆ, ਉਹਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਨਾਰਮਲੀ, ਜਿਹਨੂੰ ਡਿਊਟੀ ਫ੍ਰੀ ਕਹਿੰਦੇ ਬਾਹਰ।
ਹੂੰ ਹੂੰ
ਉਹਦੇ ਵਿੱਚ ਕਿਤੇ ਨਾ ਕਿਤੇ ਥੋੜ੍ਹਾ ਚੱਕਰ ਪੈ ਜਾਂਦਾ। ਜੇ ਤੁਸੀਂ ਕਹੋਗੇ ਕਿ D H L, FedEx, U P S ਦੇ ਵਿੱਚ ਭਾਜੀ ਬੇਝਿਜਕ ਹੋ ਕੇ ਭੇਜੋ ਤੁਸੀਂ, ਹਫ਼ਤੇ ਦੇ ਵਿੱਚ ਡਿਲੀਵਰੀ ਹੁੰਦੀ ਆ।
ਇਹ ਇਹਨਾਂ ਦਾ ਫਰਕ ਕਿੰਨਾ ਜੀ ਜੇ ਆਪਾਂ ਦੇਖੀਏ ਜਿਹੜਾ?
ਫਰਕ ਭਾਜੀ ਕੁਛ ਨਹੀਂ ਹੈਗਾ, ਡੇਢ ਦੋ ਸੌ ਦਾ ਫਰਕ ਹੁੰਦਾ, ਜ਼ਿਆਦਾ ਫਰਕ ਨਹੀਂ ਹੈਗਾ।
ਅੱਛਾ, ਡੇਢ ਦੋ ਸੌ ਦੀ ਖਾਤਰ ਪੰਦਰਾਂ ਵੀਹ ਦਿਨ ਵੇਟ ਕਾਹਨੂੰ ਕਰਨੀ ਹੈ?
ਕਈਆਂ ਦਾ ਖਰਾਬ ਹੋਣ ਵਾਲਾ ਸਮਾਨ ਹੁੰਦਾ ਆ, ਫਿਰ ਉਹ ਫਿਰ ਇੰਨੀ ਕੁ ਕਾਲ ਕਰਦੇ ਆ ਵੀ ਭਾਜੀ ਸਾਡਾ ਖਰਾਬ ਹੋਣ ਵਾਲਾ ਸਮਾਨ ਆ ਭਾਜੀ, ਵੀ ਹੁਣ ਅਸੀਂ ਕਰ ਰਹੇ ਹਾਂ ਇੱਧਰੋਂ, ਅਸੀਂ ਭੇਜ ਦਿੱਤਾ ਆ ਜੋ ਵੀ ਆ ਰਾਸਤੇ ਦੇ ਵਿੱਚ।
ਹੂੰ ਮਤਲਬ ਤੁਸੀਂ ਪਹਿਲਾਂ ਹੀ ਪਹਿਲਾਂ ਹੀ ਸੱਚ ਤੇ ਸਪਸ਼ਟ ਦੱਸ ਦਿਓ।
ਪਹਿਲਾਂ ਦੱਸੀਦਾ ਅਗਲੇ ਨੂੰ, ਕਸਟਮਰ ਨੂੰ।
ਹੂੰ ਕਸਟਮਰ ਨੂੰ ਜਾਗਰੂਕ ਕਰ ਦੇ,
ਹਾਂਜੀ, ਪਰ ਅਸੀਂ ਪਹਿਲਾਂ ਬਹੁਤ ਘੱਟ ਕਰਦੇ ਸੀ ਸੈਲਫ ਵਾਲਾ ਕੰਮ ਬਹੁਤ ਜ਼ਿਆਦਾ, ਪਰ ਹੁਣ ਮਾਰਕੀਟ ਦੇ ਵਿੱਚ ਜੇ ਰਹਿਣਾ ਤਾਂ ਕਰਨਾ ਪੈਣਾ ਭਾਜੀ।
ਮਤਲਬ ਕਸਟਮਰ ਨੂੰ ਪਹਿਲਾਂ ਪੂਰੀ ਜਾਣਕਾਰੀ ਦੇ ਦਿੰਦੇ ਹੋ।
ਦੱਸੀਦਾ ਦੱਸੀਦਾ ਬਿਲਕੁਲ ਦੱਸੀਦਾ ਆ।
ਜੀ ਜੀ,
ਇਹ ਨਹੀਂ ਕਿ ਉਹਨਾਂ ਨੂੰ ਕਹੀਦਾ ਵੀ ਸੱਤਾਂ ਤੋਂ ਦਸਾਂ ਦਿਨਾਂ ਦੇ ਵਿੱਚ ਹੋ ਗਿਆ ਜਿਹੜਾ ਹੋ ਗਿਆ, ਉਹਦਾ ਇੰਨਾ ਟਾਈਮ।
ਸੱਚੀ ਜਾਣਕਾਰੀ।
ਬਿਲਕੁਲ।
ਇੱਕ ਇੱਕ ਲਾਸਟ ਸਵਾਲ, ਜਿਹੜੇ ਹੁਣ ਸਾਡੇ ਨਿੱਕੇ ਭੈਣ ਭਰਾ ਦੇਖ ਰਹੇ ਆ, ਕਿਉਂਕਿ ਭਾਜੀ ਹੁਣੀ ਜਵਾਨ ਆ, ਅਸੀਂ ਅੱਧੀ ਉਮਰ ਵਾਲੇ ਆ, ਜਿਹੜੇ ਸਾਡੇ ਨਿੱਕੇ ਭੈਣ ਭਰਾ ਦੇਖ ਰਹੇ ਆ, ਜਿਵੇਂ ਤੁਸੀਂ ਗੱਲ ਕੀਤੀ ਸਟੂਡੈਂਟ ਵੀਜ਼ੇ ਤੇ ਗਏ ਹੋਏ ਆ, ਸੱਚੀ ਪਿੱਛੋਂ ਮਾਪਿਆਂ ਨੂੰ ਦਿੱਕਤ ਆਉਂਦੀ ਆ, ਸਮਾਨ ਉਹ ਨਹੀਂ ਚੰਗਾ ਕਈ ਵੇਲੇ ਖਰੀਦ ਪਾਉਂਦੇ, ਜਾਂ ਕਈ ਵੇਲੇ ਉਹਨਾਂ ਨੇ ਭੇਜਣਾ ਹੁੰਦਾ ਸਮਾਨ ਦੀ ਟੁੱਟ ਭੱਜ ਹੋ ਜਾਂਦੀ, ਜਾਂ ਅਰੇਂਜਮੈਂਟਸ ਨਹੀਂ ਕਰ ਪਾਉਂਦੇ।
ਹੂੰ ਜੀ ਜੀ ਜੀ। ਬਹੁਤ ਭਾਜੀ। ਹੂੰ। ਜੀ ਜੀ ਜੀ।
ਉਹਨਾਂ ਬੱਚਿਆਂ ਨੂੰ ਜਿਹੜੇ ਇਸ time Australia, Canada, New Zealand, England, ਅਮਰੀਕਾ ਬੈਠੇ ਹੋਏ ਆ, ਉਹ ਚਾਹੁੰਦੇ ਕਿ ਕੋਰੀਅਰ ਕਰਕੇ ਸਮਾਨ ਚੰਗੇ ਤਰੀਕੇ ਪਹੁੰਚੇ, ਕੋਈ ਉਹਨਾਂ ਦੇ ਘਰੋਂ ਜਾ ਕੇ ਲੈ ਆਵੇ, ਮਾਪਿਆਂ ਨੂੰ ਗਾਈਡ ਕਰ ਦੇਵੇ।
ਜੀ ਜੀ ਜੀ। ਜੀ ਜੀ
ਪੈਸੇ ਉਹਨਾਂ ਨੂੰ ਜਿਹੜੇ ਬਾਹਰ ਬੈਠੇ ਕਈ ਵੇਲੇ ਬਹੁਤੀ ਪੈਸੇ ਦੀ ਪਰਵਾਹ ਨਹੀਂ ਹੁੰਦੀ, ਇਹ ਹੁੰਦਾ ਕਿ ਸਮਾਨ ਸਹੀ ਸਮੇਂ ਇਮਾਨਦਾਰੀ ਨਾਲ ਸੁਰੱਖਿਅਤ ਤਰੀਕੇ ਸਾਡੇ ਕੋਲ ਪਹੁੰਚ ਜਾਵੇ ਔਰ ਮਾਤਾ ਪਿਤਾ ਨੂੰ ਕੋਈ ਕਸ਼ਟ ਵੀ ਨਾ ਝੱਲਣਾ ਪਵੇ। ਉਹਨਾਂ ਨੂੰ ਕੀ ਕਹੋਗੇ?
ਜੀ ਜੀ। ਮੈਂ ਤਾਂ ਇਹ ਕਹੂੰਗਾ ਜੀ, ਜੇ ਤਾਂ ਤੁਹਾਡੇ ਕੋਲ ਟਾਈਮ ਹੈਗਾ ਆ, ਬੱਚੇ ਕੋ ਉੱਧਰ, ਸਹੀ ਹੈ ਨਾ, ਫਿਰ ਤਾਂ ਤੁਸੀਂ ਅਸੀਂ ਜਿਹੜੀ ਤੁਹਾਨੂੰ ਅਸੀਂ ਸਰਵਿਸ ਕਰਨੀ, ਸਾਡੇ 'ਤੇ ਯਕੀਨ ਰੱਖ ਕੇ ਕਰੋ।
ਹੂੰ ਹੂੰ ਮਤਲਬ ਬੱਚੇ ਉੱਧਰ ਜਿਹੜੇ ਬਾਹਰ ਆ ਉਹ ਤੁਹਾਨੂੰ ਇੱਕ ਵਾਰੀ ਕੰਟੈਕਟ ਕਰ ਲੈਣ, ਚਾਹੇ ਮਾਂ ਪਿਓ ਨਹੀਂ ਵੀ ਕਰ ਸਕਦੇ, ਬੱਚੇ ਕੰਟੈਕਟ ਕਰ ਲੈਣ।
ਕਰ ਸਕਦੇ ਹੂੰ, ਕਰ ਸਕਦੇ ਆ, ਸਹੀ ਗਾਈਡ ਕਰੂੰਗਾ ਉਹਨੂੰ।
ਠੀਕ ਹੈ ਜੀ। ਤੇ ਮਾਇਆ
ਔਰ ਜੇ ਮਾਇਆ ਜੇ ਤਾਂ ਭਾਜੀ ਉਹਦੇ ਆਪਾਂ ਬਚਾਉਣੇ ਹੋਣ, ਫਿਰ ਉਹਨੂੰ ਕਹਿਣਾ ਯਾਰ ਸੈਲਫ 'ਚ ਕਰਾ ਲਾ, ਆਹ ਸਹੀ ਚੱਲਦਾ ਪਿਆ ਇਸ ਵੇਲੇ, ਕਰ ਸਕਦੇ ਹਾਂ, ਹਾਂਜੀ।
ਹੂੰ ਮਤਲਬ ਤੁਸੀਂ ਬਾਹਰ ਬੈਠੇ ਨੇ ਡੀਲ ਕਰ ਲਓਗੇ। ਹੂੰ
ਅਤੇ ਜੇ ਅਸੀਂ ਕਹਿਣਾ ਵੀ ਮੈਨੂੰ ਫਾਸਟ ਚਾਹੀਦਾ ਭਾਜੀ, ਸਾਡੇ ਪ੍ਰੋਗਰਾਮ ਆ ਇੱਥੇ, ਸਾਡੇ ਪਾਰਟੀ ਆ ਜਾਂ ਕੋਈ ਦਿੱਕ ਮੰਨ ਲਓ ਕੋਈ ਫੰਕਸ਼ਨ ਆ, ਫਿਰ ਕਹਿਣਾ ਤੂੰ ਡੀ ਐਚ ਐਲ 'ਤੇ ਕਰਾ ਲਾ।
ਫਿਰ ਔਨ the rocks ਤਾਂ ਮਹਿੰਗਾ ਹੀ ਹੁੰਦਾ
ਜੀ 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 ਜੀ। ਆਪਾਂ ਇਹ ਵੀ ਸਰਵਿਸ ਸ਼ੁਰੂ ਕੀਤੀ ਨਾਲ, ਜੇ ਕੈਨੇਡਾ ਤੋਂ ਕਿਸੇ ਵੀਰ ਨੇ, ਭਰਾ ਨੇ ਇੱਧਰ ਸਮਾਨ ਭੇਜਣਾ, ਉਹਦਾ ਵੀ ਆਪਾਂ
ਜੀ। ਓਕੇ, ਉਹ ਵੀ ਫੈਸਿਲਿਟੀ ਹੈਗੀ ਆ।
ਉਹ ਵੀ ਹੈਗੀ
ਉਹ ਮੇਰੇ ਖਿਆਲ ਆਪਣੇ ਏਰੀਆ 'ਚ ਹਲੇ ਤੱਕ ਨਹੀਂ ਆ,
ਹੈਗੀ ਹੈ ਭਾਜੀ, ਕੁਛ ਕੁਛ ਇਨਸਾਨ ਕੁਛ ਪਰਸਨ ਕਰਦੇ ਕਰਦੇ ਹਾਂਜੀ।
ਕੁਛ ਕੁ ਕਰ ਰਹੇ ਆ। ਠੀਕ ਹੈ ਜੀ ਜੀ। ਤੇ ਹੁਣ ਜਾਂਦੇ ਜਾਂਦੇ ਆਪਾਂ ਜੇ ਕੋਈ ਗੱਲ ਕਹਿਣੀ ਹੋਵੇ।
ਬਾਕੀ ਮੈਂ ਤਾਂ ਇਹ ਕਹੂੰਗਾ ਜੀ ਵੀ ਤੁਸੀਂ ਆਏ ਸਾਡੇ ਕੋਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਹੀ ਹੈ ਨਾ।
ਹੂੰ ਜੀ
ਗਾਂਹ ਵੀ ਆਪਾਂ ਮਿਲਦੇ ਗਿਲਦੇ ਰਵਾਂਗੇ। ਜਦੋਂ ਭਾਜੀ ਹੁਣਾਂ ਦਾ bullet ਪਹੁੰਚ ਗਿਆ ਉੱਥੇ, ਫਿਰ ਵੀ ਤੁਸੀਂ ਸਾਨੂੰ ਆਪਾਂ ਭਾਜੀ ਹੁਣੀ ਕਹਿੰਦੇ ਸਾਡੇ ਘਰ ਆ ਕੇ ਵੀਡੀਓ ਕਰਿਓ, ਘਰੇ ਜਾਣਾ ਆਪਾਂ,
ਜੀ। ਹੂੰ ਹੂੰ ਜ਼ਰੂਰ ਜੀ, ਜ਼ਰੂਰ।
ਕੋਈ ਨਹੀਂ, ਜਦੋਂ ਮਰਜ਼ੀ ਆਓ ਜੀ।
ਠੀਕ ਹੈ ਜੀ। ਅਤੇ
ਉਹ ਵੈਸੇ ਉਹਨਾਂ ਦੀ ਨੇਚਰ ਬੜੀ ਆਓ ਭਗਤ ਵਾਲੀ ਹੈ।
ਸੱਚੀ ਗੱਲ ਆ ਭਾਜੀ, ਅਤੇ ਆਪਾਂ ਘਰੇ ਜਾ ਕੇ ਫਿਰ ਆਪਾਂ ਵੀਡੀਓ ਫਿਰ ਦਰਸ਼ਕਾਂ ਨੂੰ ਦਿਖਾਉਣੀ ਹੈ ਭਾਜੀ।
ਜੀ ਜੀ
ਇਹ ਮੁੰਡੇ ਮੋਟਰਸਾਈਕਲ ਚੱਕਣ ਲੱਗੇ ਸੀਗੇ, ਕਹਿੰਦੇ ਪਹਿਲਾਂ ਲੱਦ ਲਈ।
ਭਰੋਸੇ ਔਰ ਯਕੀਨ ਦੇ ਉੱਤੇ ਸਾਰਾ ਕੁਝ ਚੱਲਦਾ ਪਿਆ ਆਪ।
ਮੈਂ ਕਿਹਾ ਨਹੀਂ, ਪਹਿਲਾਂ ਚਾਹ ਪੀਣੀ ਹੈ, ਬਾਅਦ ਚ ਮੋਟਰਸਾਈਕਲ ਲੱਦਦੇ ਆ ਜੀ।
ਜੀ ਜੀ। ਨਹੀਂ, ਆਹ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ ਜੀ, ਭਰੋਸੇ ਤੇ ਹੀ ਕੰਮ ਚੱਲਦਾ,
ਬਿਲਕੁਲ ਭਾਜੀ, ਮੈਂ ਭਰੋਸਾ ਕਮਾਇਆ, ਮੈਂ ਪੈਸਾ ਬਹੁਤ ਘੱਟ ਕਮਾਇਆ।
ਭਰੋਸਾ ਗਿਆ ਤਾਂ ਕੰਮ ਗਿਆ।
ਮੈਂ ਕਹਿੰਦਾ ਮੈਂ ਭਾਜੀ ਚਲੋ ਮੈਨੂੰ ਨਹੀਂ ਪਤਾ ਮੇਰਾ ਕਿਹੜੇ ਕਿਹੜੇ ਪਿੰਡ ਦੇ ਵਿੱਚ ਪੋਸਟਰ ਲੱਗਾ, ਕਿੱਥੇ ਕਿੱਥੇ ਲੱਗਾ, ਕੀ ਕੀ ਲੱਗਾ। ਜੇ ਪੈਸਾ ਲਾਇਆ, ਭਰੋਸਾ ਬਹੁਤ ਕਮਾਇਆ।
ਜੇ ਪੋਸਟਰ ਦਿਲ 'ਚ ਲੱਗ ਜਾਵੇ ਨਾ ਫਿਰ ਨਹੀਂ ਉਤਰਦਾ, ਕੰਧਾਂ ਤੋਂ ਉਤਰ ਜਾਂਦਾ।
ਇਹ ਤਾਂ ਭਾਜੀ ਮੈਂ ਕਹਿੰਦਾ ਬਲੈਸਿੰਗ ਬਹੁਤ ਮਿਲਦੀ ਹੈ ਭਾਜੀ।
ਹੂੰ
ਭਾਜੀ ਹੁਣਾਂ ਦਾ ਵੀ ਰੰਗ ਲਾ ਲਾ, ਮੇਰਾ ਵੀ ਥੋੜ੍ਹਾ ਥੋੜ੍ਹਾ ਹੋ ਗਿਆ ਹੋਣਾ ਨਾ।
ਇਹ ਇੱਧਰ ਤੱਕ ਕਦੋਂ ਪਹੁੰਚਣਾ?
ਸਾਡੇ ਕੋਲ ਸਾਡੇ ਕੋਲ ਆਓ ਜੀ, ਤੁਹਾਡੀ ਹਰ ਤਰ੍ਹਾਂ ਦੀ ਸੇਵਾ ਹੋਊਗੀ ਜੀ।
ਦੇਖੋ, ਇਹੀ ਪੰਜਾਬ ਦਾ ਵਿਰਸਾ ਨਾ, ਅਪਣੱਤ ਵਾਲਾ, ਕਿ ਬਿਨਾਂ ਜਾਤ ਪਾਤ ਪੁੱਛੇ ਜਿਹੜਾ ਪਿਆਰ ਸ਼ੁਰੂ ਹੋ ਜਾਂਦਾ ਨਾ, ਉਹ ਪੰਜਾਬ 'ਚ ਹੀ ਹੁੰਦਾ।
ਸਹੀ ਹੈ, ਸਹੀ ਹੈ। ਹੂੰ, ਸਹੀ ਗੱਲ ਆ ਭਾਜੀ, ਸਹੀ ਗੱਲ ਹੈ।
ਘੜੀ ਦਾ ਪਤਾ ਨਹੀਂ ਜੀ।
ਹਾਂ, ਆਹੀ ਗੱਲ ਆ ਨਾ।
ਹਾਂ।
ਮੈਨੂੰ ਨਾ ਤੁਹਾਡੀ ਗੱਲ ਬੜੀ ਚੰਗੀ ਲੱਗੀ।
ਰਹਿਣਾ ਚਾਹੀਦਾ ਯਾਰ।
ਤੁਸੀਂ ਕਿਹਾ, ਜਦੋਂ ਮੈਂ ਪੁੱਛਿਆ ਨਾ ਸਵਾਲ ਕਿ ਜੇ ਸਮਾਨ ਬਾਹਰ ਕੋਈ ਕਹਿੰਦਾ ਟੁੱਟ ਗਿਆ, ਤੁਸੀਂ ਕਿਵੇਂ ਯਕੀਨ ਕਰੋਗੇ? ਤੁਸੀਂ ਕਿਹਾ ਕਿ ਗ੍ਰਾਹਕ ਜਿਹੜਾ ਰੱਬ ਦਾ ਰੂਪ ਹੈ, ਉਹ ਜੋ ਕਹਿ ਦੇਵੇ ਸੱਚ ਹੈ। ਇਹ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ।
ਭਾਜੀ ਭਾਜੀ ਦੇਖੋ, ਜਦੋਂ ਤਾਂ ਸਾਨੂੰ ਗਾਹਕ ਕਹਿੰਦਾ ਵੀ ਮੇਰਾ, ਮੈਨੂੰ ਫੋਨ ਆਉਂਦੇ ਕਈ ਵੇਲੇ, ਸ਼ੇਰਗਿੱਲ ਭਾਜੀ ਆਪਣੇ ਚੰਡੀਗੜ੍ਹ ਤੋਂ, ਕਹਿੰਦਾ ਯਾਰ ਪੰਗੂ ਵੀ ਮੈਂ ਤੀਹ ਕਿਲੋ ਸਮਾਨ ਭੇਜਿਆ ਤੈਨੂੰ ਯੂਕੇ ਦਾ ਇੱਦਾਂ ਕਰਕੇ। ਮੈਂ ਕਿਹਾ ਭਾਜੀ ਕੋਈ ਗੱਲ ਨਹੀਂ, ਹੋ ਜਾਊਗਾ। ਜਦੋਂ ਉਹਨਾਂ ਦਾ ਪਹੁੰਚ ਵੀ ਗਿਆ ਨਾ, ਉਹਨਾਂ ਦਾ ਫੋਨ ਆ ਗਿਆ ਯਾਰ ਚੌਥੇ ਦਿਨ ਡਿਲੀਵਰ ਹੋ ਗਿਆ, ਚਾਰ ਦਿਨਾਂ 'ਚ।
ਅੱਛਾ, ਇੱਦਾਂ ਵੀ ਹੁੰਦਾ?
ਹਾਂਜੀ, ਮੈਨੂੰ ਉਹਨਾਂ ਨੇ ਫੋਨ ਕੀਤਾ ਯਾਰ ਸਮਾਨ ਪਹੁੰਚ ਗਿਆ ਸਾਰਾ।
ਹੂੰ
ਫਿਰ ਜ਼ਿਆਦਾ ਭਾਜੀ ਕਸਟਮਰ ਦੱਸਦਾ ਸਾਨੂੰ, ਭਾਜੀ ਦੱਸਦੇ ਆ ਵੀ ਸਮਾਨ ਪਹੁੰਚ ਗਿਆ, ਜੇ ਉਹਨਾਂ ਦਾ ਨੁਕਸਾਨ ਹੋਇਆ ਉਹ ਵੀ ਤਾਂ ਦੱਸਣਗੇ ਫਿਰ।
ਹਾਂ, ਮਤਲਬ ਤੁਸੀਂ ਆਪਣੇ ਵੱਲੋਂ ਕੋਈ ਖਰੋੜ ਨਹੀਂ ਕਰਦੇ, ਕੋਈ ਮੱਥੇ ਤਿਊੜੀ ਨਹੀਂ ਪਾਉਂਦੇ, ਨਾ ਮੱਥੇ ਤਿਊੜੀ ਨਾ ਗੂੜੀ, ਖੁਸ਼ ਹੋ ਕੇ ਮਿਲਣਾ।
ਨਾ ਨਾ ਭਾਜੀ ਕਾਹਨੂੰ, ਨਾ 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 ਭਾਜੀ, ਨਾ ਨਾ ਭਾਜੀ ਕੋਈ ਤਿਉੜੀ ਨਹੀਂ ਕੋਈ। ਬਿਲਕੁਲ ਬਿਲਕੁਲ, ਆਪ ਹੀ ਫੋਨ ਕਰੀਦਾ ਆ, ਭਾਜੀ ਕਿੱਦਾਂ ਸੈੱਟ ਆ, ਠੀਕ ਆ, ਕੋਈ ਦਿੱਕਤ ਪਰੇ?
ਜੀ ਜੀ, ਪਹੁੰਚ ਗਿਆ, ਖੁਸ਼ ਹੈ, ਗਿਣ ਲਿਆ ਸਮਾਨ।
ਹਾਂ ਹਾਂ, ਬਿਲਕੁਲ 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 ਭਾਜੀ।
ਚਲੋ, ਇਹ ਪਿਆਰ ਬਣਿਆ ਰਵੇ। ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਬੰਗਿਆਂ ਦਾ ਵੀ, Nawanshahr ਦਾ ਵੀ, ਗੜਸ਼ੰਕਰ ਦਾ ਵੀ ਐਡਰੈਸ ਕਨਫਰਮ ਕਰ ਦਿਓ।
ਭਾਜੀ ਬੰਗਿਆ ਹੈਗਾ ਗੜ੍ਹਸ਼ੰਕਰ ਰੋਡ ਦੇ ਉੱਤੇ, ਨੀਅਰ ਗੇਟ ਆਪਣਾ ਜਿਹੜਾ, ਜਦੋਂ ਮੁੜਦੇ ਸਾਰੇ ਆ ਖੱਬੇ ਹੱਥ ਦਸਵੀਂ ਦੁਕਾਨ ਆਪਣੀ, ਗੜ੍ਹਸ਼ੰਕਰ ਰੋਡ ਦੇ ਉੱਤੇ ਬੰਗਿਆ।
ਜੀ ਜੀ, ਠੀਕ ਹੈ ਜੀ।
ਜਿਹੜਾ ਗੜ੍ਹਸ਼ੰਕਰ ਆ ਆਪਣਾ, ਉਹ ਵੀ ਗੜ੍ਹਸ਼ੰਕਰ ਤੋਂ ਬੰਗਾ ਰੋਡ।
ਜੀ,
ਬੰਗਿਆਂ ਤੋਂ ਗੜ੍ਹਸ਼ੰਕਰ ਰੋਡ।
ਹਾਂਜੀ ਹਾਂਜੀ, ਉੱਥੇ ਆਪਣਾ ਆਪਾਂ ਨਵਾਂ ਹੀ ਓਪਨ ਕਰਨ ਲੱਗੇ ਹਾਂ ਦੋ ਚਾਰ ਦੋ ਚਾਰ ਦਿਨਾਂ ਦੇ ਵਿੱਚ ਵਿੱਚ।
ਉਹ ਗੜਸ਼ੰਕਰ ਤੋਂ ਬੰਗਾ ਰੋਡ ਜੀ ਪਹੁੰਚਾਂਗੇ ਅਸੀਂ। ਜੀ ਜੀ, ਤੇ Nawanshahr ਰੇਲਵੇ ਰੋਡ ਹੈ, ਐਡੀਡਾਸ ਸ਼ੋਰੂਮ ਦੇ ਸਾਹਮਣੇ।
Nawanshahr ਰੇਲਵੇ ਰੋਡ ਭਾਜੀ ਅੱਪਰ।
ਆਪ ਹੀ ਬ੍ਰੇਕ ਲੱਗ ਜਾਂਦੀ ਹੈ ਕਿਉਂਕਿ ਸੜਕ ਦੇ ਹਾਲਾਤ ਇਹੋ ਜਿਹੇ ਆ।
ਨਹੀਂ ਨਹੀਂ ਭਾਜੀ, ਹੋ ਜਾਣਾ ਸਹੀ, ਕਰਾ ਦੇਣਾ ਤੁਸੀਂ, ਮੈਨੂੰ ਲੱਗਦਾ ਆ ਥੋੜੇ ਟਾਈਮ 'ਚ ਹੋ ਜਾਣਾ ਆ।
ਨਹੀਂ ਨਹੀਂ, ਚਲੋ ਜੀ ਜੀ।
ਫਿਰ ਅੱਪਰੇ ਵੀ ਭਾਜੀ ਮੇਨ ਬਾਜ਼ਾਰ 'ਚ। ਹਾਂਜੀ, ਅੱਪਰੇ ਵੀ ਆਪਣਾ ਤੇ
ਤੇ ਤੇ ਭੈਣ ਭਰਾ ਜ਼ਰੂਰ ਆਉਣ, ਮੌਕਾ ਦੇਣ, ਕਿਉਂਕਿ ਅੱਸੀ ਪਰਸੈਂਟ ਤਾਂ ਲੋਕ ਬਾਹਰ ਹੀ ਆ।
ਹੂੰ
ਔਰ ਸਾਰਿਆਂ ਨੂੰ ਇੱਕ ਵਾਰੀ ਮੇਰੀ ਵੀ ਅਪੀਲ ਹੈ, ਬੇਨਤੀ ਹੈ, ਵੀਰ ਹੁਣਾਂ ਨਾਲ ਦੋ ਤਿੰਨ ਮੁਲਾਕਾਤਾਂ ਹੋਈਆਂ, ਬੜੇ ਮਿਲਨਸਾਰ ਨੇ, ਬੜੀ ਇਮਾਨਦਾਰੀ ਨਾਲ ਗੱਲ ਕਰਦੇ ਆ, ਬੜੀ ਇਮਾਨਦਾਰੀ ਨਾਲ ਸਮਾਨ ਪਹੁੰਚਾਉਂਦੇ ਆ, ਭਰੋਸੇਯੋਗ ਬੰਦੇ ਨੇ ਔਰ ਤੁਹਾਡਾ ਸਮਾਨ ਸਹੀ ਸਮੇਂ ਤੇ ਪਹੁੰਚੇ ਇਸ ਗੱਲ ਨੂੰ ਯਕੀਨੀ ਬਣਾਉਂਦੇ।
ਜੀ ਜੀ ਜੀ।
ਬਾਕੀ bullet ਜਦੋਂ ਪਹੁੰਚਣਾ ਉਹ ਵੀਡੀਓ ਪਾ ਦੇਣੀ ਹੈ। ਇੱਕ ਵਾਰ ਜ਼ਰੂਰ ਸਾਡੇ ਵੀਰ ਹੋਣਾ ਤੁਸੀਂ ਮੌਕਾ ਦੇਣਾ, ਸਕਰੀਨ ਤੇ ਨੰਬਰ ਚੱਲ ਰਹੇ ਆ, ਜੇ ਕੋਈ ਤੁਸੀਂ ਬਥੇਰੀ ਜਾਣਕਾਰੀ ਲੈਣਾ ਚਾਹੁੰਦੇ ਹੋ।
ਔਰ ਜੇ ਭਾਈ ਕੋਈ ਵੀ, ਜੇ ਆਪਣਾ ਕੋਈ ਵੀ ਭਾਈ ਭੈ- ਭੈਣ ਭਰਾ ਜਿਹੜਾ ਆਪਣਾ ਕੋਈ ਵੀ ਹੈਗਾ ਨਾ, ਜੇ ਦੂਰ ਬੈਠਾ ਕਿਤੇ ਆਪਣੇ, ਮੰਨ ਲਓ ਲੁਧਿਆਣੇ ਆ ਜਾਂ ਖੰਨੇ ਆ ਜਾਂ ਮਤਲਬ ਅੰਮ੍ਰਿਤਸਰ ਆ, ਉਹ ਬਸ ਬੱਸ ਦੀ ਫੋਟੋ, ਕਨੈਕਟਰ ਦਾ ਨੰਬਰ, ਸਮਾਨ ਆਪਣਾ ਬੋਰੇ 'ਚ ਬੰਨ੍ਹ ਕੇ ਫਗਵਾੜੇ ਬੱਸ ਸਟੈਂਡ 'ਤੇ, ਚਾਹੇ Nawanshahr ਬੱਸ ਸਟੈਂਡ 'ਤੇ, ਚਾਹੇ ਬੰਗਿਆ ਬੱਸ ਸਟੈਂਡ 'ਤੇ ਸਾਨੂੰ ਕਾਲ ਕਰ ਦੇਣ ਵੀ ਭਾਜੀ ਸਾਡਾ ਸਮਾਨ ਅਸੀਂ ਇੱਥੇ ਰੱਖ ਦਿੱਤਾ, ਬਾਕੀ ਸਾਰਾ ਫੋਨ 'ਤੇ ਡਿਟੇਲ ਪਾ ਦੇਣ ਮੈਨੂੰ, ਉਹਨਾਂ ਦਾ ਸਮਾਨ ਇੱਥੋਂ ਹੀ ਜਾਏਗਾ।
ਹੂੰ ਉਹ ਤੁਹਾਨੂੰ ਕਾਲ ਕਰਕੇ ਸਾਰੀ ਜਾਣਕਾਰੀ ਲੈ ਲੈਣਗੇ। ਤਾਂ ਤੁਸੀਂ ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਉੱਤੇ ਤੁਸੀਂ ਕਾਲ ਕਰ ਲੈਣੀ ਹੈ, ਇਹਨਾਂ ਦਾ ਰਾਬਤਾ ਬਣਾ ਲੈਣਾ।
ਬਿਲਕੁਲ ਭਾਜੀ।
ਔਰ ਜਿਵੇਂ ਮੈਂ ਕਿਹਾ ਕਿ ਇਹ ਯਕੀਨੀ ਬਣਾਉਂਦੇ ਇਸ ਗੱਲ ਨੂੰ ਕਿ ਤੁਹਾਡਾ ਜਿਹੜਾ ਸਮਾਨ ਹੈ ਸਹੀ ਸਮੇਂ ਤੇ, ਸੁਰੱਖਿਅਤ ਤਰੀਕੇ ਤੇ ਤੇਜ਼ੀ ਨਾਲ ਪਹੁੰਚੇ, ਔਰ ਉਸ ਤੋਂ ਬਾਅਦ ਤੁਹਾਨੂੰ ਕੰਟੈਕਟ ਵੀ ਕਰ ਦਿੰਦੇ ਕਿ ਭਾਜੀ ਪਹੁੰਚ ਗਿਆ ਕਿ ਨਹੀਂ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਚਾਲੀ ਕਿਲੋਮੀਟਰ ਤੱਕ ਡਿਲੀਵਰੀ ਜੇ ਲੈਣ ਵੀ ਜਾਂਦੇ ਉਹਦੇ ਕੋਈ ਚਾਰਜੇਸ ਨਹੀਂ।
ਜੀ ਕੋਈ ਚਾਰਜਸ ਨਹੀਂ, Free of ਕਾਸਟ.
ਠੀਕ ਠੀਕ ਹੈ ਜੀ, ਇੱਕ ਵਾਰੀ ਜਾਂਦੇ ਜਾਂਦੇ ਆਪਣਾ ਫੋਨ ਨੰਬਰ ਬੋਲ ਦਿਓ,
Nine eight double five one nine two five zero five, ਅਠਾਨਵੇਂ ਪੰਜ ਸੌ ਇਕਵੰਜਾ ਬਾਨਵੇਂ ਪੰਜ ਸੌ ਪੰਜ।
ਇੱਕ ਵਾਰੀ ਪੰਜਾਬੀ ਚ ਬੋਲ ਦਿਓ।
ਔਰ ਆਫਿਸ ਦਾ ਨੰਬਰ ਹੈਗਾ ਬਾਹਠ ਅੱਠ ਸੌ ਬਾਹਠ ਅੱਠ ਸੌ ਬਾਨਵੇਂ ਪੰਜ ਸੌ ਪੰਜ।
ਹੂੰ ਬਾਨਵੇਂ ਪੰਜ ਸੌ ਪੰਜ।
ਹਾਂਜੀ।
ਤਾਂ ਠੀਕ ਹੈ ਸਾਥੀਓ, ਤੁਸੀਂ ਵੀਰ ਉਹਨਾਂ ਦਾ ਰਾਬਤਾ ਬਣਾ ਲੈਣਾ ਔਰ ਉਮੀਦ ਕਰਦੇ ਆ ਕਿ ਤੁਸੀਂ ਇਹਨਾਂ ਕੋਲ ਪਹੁੰਚੋਗੇ, ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰਨਗੇ। ਸਮਾਂ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਬੜੇ ਰਹਿਣਾ ਵੀ ਤੈਨੂੰ ਸ਼ਰਮ ਛੋਟ ਵੀ dinesh suri ਨੂੰ ਦਿਓ ਇਜਾਜ਼ਤ। ਬਹੁਤ ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।